ਸੋ ਜਿਹੜਾ ਨੈਕਸਟ ਆਰਟੀਕਲ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਬ੍ਰਾਈਡਲ ਸੂਟ ਆ, ਲਾਵਾਂ ਵਾਸਤੇ, ਆਨੰਦ ਕਾਰਜ ਵਾਸਤੇ, ਕਿਉਂਕਿ ਹੁਣ ਮੌਸਮ ਆ ਰਿਹਾ ਵਾ ਜੀ ਅੱਗੇ ਵਿਆਹ ਸ਼ਾਦੀਆਂ ਦਾ, ਠੀਕ ਹੈ ਜੀ, ਸ਼ੁਰੂ ਹੋ ਚੁੱਕੀਆਂ ਹੋਈਆਂ, ਲੋਕਾਂ ਨੇ ਤਰੀਕਾਂ ਤੈਅ ਕਰ ਦਿੱਤੀਆਂ ਹੋਈਆਂ। ਤੇ ਸੋ ਤੁਹਾਡੇ ਲਈ ਵੀ ਸਾਡੀ ਫੁੱਲ ਤਿਆਰੀ ਹੈ ਜੀ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾਜ ਵਰੀ ਲਈ ਇਕੱਠਾ ਕੱਪੜਾ ਲੈਣਾ ਉਹਨਾਂ ਲਈ। ਸੋ ਚੈੱਕ ਕਰ ਲਓ, ਨੈਚੁਰਲ ਕਰੇਪ ਸਿਲਕ ਦਾ ਸੂਟ ਆਇਆ। ਨੈਚੁਰਲ ਕਰੇਪ ਸਿਲਕ ਦਾ ਆਲ ਓਵਰ ਸੂਟ ਆਏਗਾ, ਪੰਜ ਮੀਟਰ ਇਕੱਠਾ, ਬ੍ਰਾਈਡਲ ਪੂਰਾ ਵਰਕ ਸਾਰਾ ਚੈੱਕ ਕਰੋ, ਮੜਿਆ ਹੋਇਆ ਵਰਕ ਆਏਗਾ ਪ੍ਰੋਪਰ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ, ਫੋਰ ਸਾਈਡ ਪ੍ਰੋਪਰ ਦੇਖੋ ਕਿੱਡਾ ਪਿਆਰਾ ਬਾਰਡਰ ਲੱਗਿਆ ਕਢਾਈ ਵਾਲਾ, ਪ੍ਰੋਪਰ ਹੈਵੀ ਬਾਰਡਰ ਲੱਗਿਆ ਕਢਾਈ ਵਾਲਾ ਜੀ। ਦੁਪੱਟੇ ਦੇ ਵਿੱਚ ਵੀ ਬਹੁਤ ਪਿਆਰਾ ਵਰਕ ਹੋਇਆ ਹੋਇਆ ਵਾ, ਸਾਰਾ ਬਹੁਤ ਹੀ ਪਿਆਰਾ ਜਰਕਨਾਂ ਦਾ ਕੰਮ ਹੋਇਆ ਸੂਟ ਦੇ ਵਿੱਚ। ਇਹ ਪੈਣਾ ਤੁਹਾਨੂੰ ਚੌਦਾਂ ਸੌ ਪਚਾਨਵੇਂ ਰੁਪਏ ਦਾ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ। ਕਿੰਨੇ ਦਾ ਪੈਣਾ? ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਦਾ। ਰੀਜ਼ਨ ਘੱਟ ਰੇਟ ਹੁੰਦਾ ਹੈ ਬਾਈ, ਕਿਉਂਕਿ ਸਾਡੇ ਕੋਲ ਮਿਲਦਾ ਹੋਲਸੇਲ ਤੇ ਕੱਪੜਾ, ਜਾਂ ਤਾਂ ਵੇਚਣ ਵਾਲਿਆਂ ਨੂੰ ਜਾਂ ਜਿਨ੍ਹਾਂ ਨੇ ਦਾਜ ਵਰੀ, ਵਿਆਹ ਸ਼ਾਦੀ ਦਾਜ ਵਰੀ ਲਈ ਇਕੱਠਾ ਸਟਾਕ ਲੈਣਾ ਉਹਨਾਂ ਨੂੰ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਰੋਜ਼ ਨਵੇਂ ਆਰਟੀਕਲ ਨਵੇਂ ਡਿਜ਼ਾਈਨ ਦੇਖਣ ਵਾਸਤੇ ਜੀ। ਸੋ ਜਿਹੜਾ ਨੈਕਸਟ ਆਰਟੀਕਲ ਬਹੁਤ ਹੀ ਪਿਆਰਾ, ਤੁਹਾਨੂੰ ਫਰੇਮ ਦੇ ਵਿੱਚ ਨਾ ਪੂਰਾ ਹੈਵੀ ਬ੍ਰਾਈਡਲ ਲੁੱਕ ਨਜ਼ਰ ਆ ਰਿਹਾ ਹੋਣਾ। ਉਹਦਾ ਰੀਜ਼ਨ ਪਤਾ ਕੀ ਆ? ਆ ਨੀਚੇ ਚੈੱਕ ਕਰੋ, ਸਾਰਾ ਨੀਚੇ ਧਿਆਨ ਨਾਲ ਚੈੱਕ ਕਰੋ। ਇਹ ਸਾਰਾ ਨਾ ਨਲਕੀ ਦਾ ਕੰਮ ਹੈ, ਜਿਹਨੂੰ ਆਪਾਂ ਕੱਟਦਾਨਾ ਕਹਿੰਦੇ। ਪ੍ਰੋਪਰ ਹੈਂਡਮੇਡ ਪੀਸ ਆ, ਧਿਆਨ ਨਾਲ ਚੈੱਕ ਕਰੋ, ਕੋਈ ਕਾਪੀਆਂ ਨਹੀਂ ਹੈਗੀਆਂ। ਮਾਰਕੀਟ ਦੇ ਵਿੱਚ ਲੋਕੀ ਕਾਪੀਆਂ ਵੇਚੀ ਜਾਂਦੇ ਆ, ਕਿਉਂਕਿ ਸਾਡੇ ਤੋਂ ਬਾਅਦ ਲੋਕੀ ਕਾਪੀ ਜਦੇ ਕਰਾ ਦਿੰਦੇ ਆ। ਸਾਡਾ ਪੀਸ ਬਣਨ ਦੀ ਦੇਰ ਆ, ਲੋਕੀ ਡਿਜ਼ਾਈਨ ਚੱਕਣ ਨੂੰ ਤਿਆਰ ਬਰ ਤਿਆਰ ਬੈਠੇ ਹੁੰਦੇ ਆ ਜੀ, ਨਾਲ ਹੀ ਸਾਡਾ ਪੀਸ ਚੱਕਦੇ ਆ, ਕਾਪੀ ਕਰਾ ਕੇ ਪਾ ਦਿੰਦੇ ਆ। ਪਰ ਸਾਡੇ ਕੋਲ ਤੁਹਾਨੂੰ ਮਿਲਣਾ ਪ੍ਰੋਪਰ ਓਰੀਜਨਲ ਔਰ ਵਧੀਆ ਫੈਬਰਿਕ, ਕਿਉਂਕਿ ਸਾਡਾ ਪ੍ਰੋਪਰ ਹੋਲਸੇਲ ਦਾ ਕੰਮ ਆ। ਅਸੀਂ ਕੋਈ ਸੇਲਾਂ ਨਹੀਂ ਲਾਉਂਦੇ ਹੈਗੇ ਜੀ, ਕੋਈ ਸੇਲਾਂ ਵਾਲਾ ਕੰਮ ਨਹੀਂ ਕਰਦੇ। ਸੇਲਾਂ ਦੇ ਵਿੱਚ ਹਮੇਸ਼ਾ ਪੁਰਾਣਾ ਕੱਪੜਾ ਹੀ ਵਿਕਦਾ ਵਾ ਜੀ। ਇਹ ਚੀਜ਼ ਧਿਆਨ ਰੱਖਿਓ, ਜਿੱਥੇ ਸੇਲ ਦਾ ਨਾਮ ਆ ਗਿਆ ਉੱਥੇ ਹਮੇਸ਼ਾ ਪੁਰਾਣਾ ਕੱਪੜਾ ਹੀ ਹੁੰਦਾ। ਵਿੱਚ ਦੋ ਚਾਰ ਆਰਟੀਕਲ ਤੁਹਾਨੂੰ ਨਵੇਂ ਦਿਖਾ ਦੇਣਗੇ, ਪਰ ਕੱਪੜਾ ਤੁਹਾਨੂੰ ਨੈਚੁਰਲੀ ਉੱਥੋਂ ਪੁਰਾਣਾ ਹੀ ਮਿਲਣਾ ਵਾ। ਤੁਸੀਂ ਆਪ ਚੈੱਕ ਕਰ ਲਓ, ਜਦੋਂ ਵੀ ਤੁਸੀਂ ਜਾਓਗੇ ਨਾ ਸੇਲਾਂ ਵਾਲੀ ਦੁਕਾਨ ਤੇ, ਤੁਹਾਨੂੰ ਉਹਦੇ ਵਿੱਚੋਂ ਕੰਮ ਮੰਨ ਕੇ ਚੱਲੋ ਅਗਰ ਤੁਹਾਡੇ ਮੂਹਰੇ ਦਸ ਸੂਟ ਆਏ ਆ ਤੇ ਤੁਹਾਡੇ ਕੋਲ ਮੰਨ ਕੇ ਚੱਲੋ ਅੱਠ ਤੋਂ ਨੌ ਸੂਟ ਤਾਂ ਤੁਹਾਨੂੰ ਪੁਰਾਣੇ ਦਿਖਾਏ ਜਾਣਗੇ, ਇੱਕ ਦੋ ਸੂਟ ਤੁਹਾਨੂੰ ਨਵੇਂ ਦਿਖਾਏ ਜਾਣਗੇ। ਸੇਲਾਂ ਦਾ ਮਤਲਬ ਇਹ ਹੁੰਦਾ। ਅਸੀਂ ਜ਼ਿੰਦਗੀ 'ਚ ਅੱਜ ਤੱਕ ਸੇਲ ਲਫ਼ਜ਼ ਦਾ ਨਾਮ ਹੀ ਨਹੀਂ ਯੂਜ਼ ਕੀਤਾ ਜੀ, ਕਿਉਂਕਿ ਸਾਡਾ ਕੰਮ ਹੀ ਹੋਲਸੇਲ ਦਾ ਵਾ। ਸਾਡੇ ਕੋਲ ਕੱਪੜਾ ਮਿਲਦਾ ਸਿਰਫ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਜਾਂ ਜਿਨ੍ਹਾਂ ਨੇ ਦਾਜ ਵਰੀ ਲਈ ਇਕੱਠਾ ਸਟਾਕ ਲੈਣਾ ਉਹਨਾਂ ਨੂੰ। ਜਿਹੜੇ ਸਾਡੇ ਪੇਜ ਫੋਲੋ ਕਰਦੇ ਨੇ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਵਾ ਜੀ। ਸੋ ਚੈੱਕ ਕਰ ਲਓ, ਪਿਓਰ ਨੈਚੁਰਲ ਕਰੇਪ ਸਿਲਕ ਦਾ ਸੂਟ ਹੈਵੀ ਬ੍ਰਾਈਡਲ ਸੈਕਸ਼ਨ ਦੇ ਨਾਲ, ਦੁਪੱਟਾ ਪਿਓਰ ਚਨੌਨ ਦਾ ਆਏਗਾ ਜੀ, ਓਨਲੀ ਸਤਾਰਾਂ ਸੌ ਤੇ ਪਚਾਨਵੇਂ ਰੁਪਏ ਦਾ, ਓਨਲੀ ਸਤਾਰਾਂ ਸੌ ਪਚਾਨਵੇਂ। ਕਲਰ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ ਅਸੀਂ ਇਹ ਚ ਤਿਆਰ ਕਰਾਏ ਆ। ਪਿਓਰ ਨੈਚੁਰਲ ਕਰੇਪ ਦਾ ਸੂਟ ਪਿਓਰ ਚਨੌਨ ਦੁਪੱਟੇ ਦੇ ਨਾਲ, ਓਨਲੀ ਸਤਾਰਾਂ ਸੌ ਤੇ ਪਚਾਨਵੇਂ ਰੁਪਏ। ਸੋ ਵੀਡੀਓ ਅੱਛੀ ਲੱਗ ਰਹੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਦਾ ਭਲਾ ਹੋ ਸਕੇ, ਕਿਉਂਕਿ ਦੁਨੀਆ ਬਹੁਤ ਵਿਹਲੀ ਬੈਠੀ ਜਿਹੜੀ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ। ਸਾਡੇ ਕੋਲ ਇਹ ਗਾਈਡੈਂਸ ਪ੍ਰੋਪਰ ਦਿੱਤੀ ਜਾਊਗੀ ਜੀ, ਅਸੀਂ ਕੋਈ ਲਾਲਚ ਨਹੀਂ ਕਰਦੇ ਜੀ। ਵੇਚਣ ਵਾਲੇ ਵੀਰ ਭੈਣ ਭਰਾ ਵੀ ਜ਼ਰੂਰ ਆਉਣ, ਜਿਨ੍ਹਾਂ ਨੇ ਦਾਜ ਵਰੀ ਲੈਣਾ ਉਹ ਵੀ ਜ਼ਰੂਰ ਆਉਣ। ਸੋ ਆਪਣਾ ਆਣ ਕੇ ਇੱਥੇ ਫਾਇਦਾ ਕਰਾਉਣ। ਆਉਣਾ ਤੁਸੀਂ ਕਿੱਥੇ ਆ? Sonu Silk Store Jagraon ਵਾਲਿਆਂ ਦੇ ਜੀ, Sonu Silk Store Jagraon.
ਸੋ ਜਿਹੜਾ ਨੈਕਸਟ ਆਰਟੀਕਲ ਆ, ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ, ਪ੍ਰੋਪਰ ਦੇਖੋ ਕਿੱਡੇ ਪਿਆਰੇ ਟੇਸਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਸੋ ਇਹ ਸਾਰੀ ਸਾਡੀ ਆਪਣੀ ਮਾਈਂਡ ਦੀ ਗੇਮ ਆ ਜੀ, ਕਿਉਂਕਿ ਸਭ ਕੁਝ ਅਸੀਂ ਗਾਹਕ ਦੇ ਟੇਸਟ ਦੇ ਅਕੋਰਡਿੰਗ ਚੱਲਦੇ ਹਾਂ। ਕੱਪੜਾ ਆਏਗਾ ਮੋਡਾਲ ਮਸਲੀਨ। ਮੋਡਾਲ ਮੈਂ ਲਫ਼ਜ਼ ਤਾਂ ਲਾਇਆ ਕਿਉਂਕਿ ਇਹ ਪਿਓਰ ਵਧੀਆ ਵਾਲੀ ਮਸਲੀਨ ਆ, ਚਾਲੂ ਮਸਲੀਨ ਹੀ ਜਿਹੜੇ ਚਾਰ ਸੌ ਪੰਜ ਸੌ ਵਾਲੇ ਸੂਟ ਹੁੰਦੇ ਆ। ਪ੍ਰੋਪਰ ਮੋਡਾਲ ਦਾ ਕਹਿਣ ਦਾ ਮਤਲਬ ਟੌਪ ਦੀ ਮਸਲੀਨ ਹੈ ਵਾਲੀ, ਇੰਨੀ ਸੌਫਟ ਔਰ ਇੰਨੀ ਮੁਲਾਇਮ ਹੁੰਦੀ ਆ। ਡਿਜ਼ਾਈਨ ਚੈੱਕ ਕਰ ਲਓ ਕਿੱਡੇ ਪਿਆਰੇ, ਪਰ ਇਹ ਹੈ ਗਰਲਿਸ਼ ਪੀਸ ਆ, ਧਿਆਨ ਨਾਲ ਸੁਣ ਲਓ, ਪ੍ਰੋਪਰ ਗਰਲਿਸ਼। ਸੋ ਇਹ ਤੁਹਾਨੂੰ ਪੈਣਾ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ ਦਾ। ਦੁਪੱਟਾ ਚੈੱਕ ਕਰੋ ਇਹਦਾ ਕਿੱਡਾ ਸੋਹਣਾ, ਔਰਗੈਂਜ਼ਾ ਦਾ ਦੁਪੱਟਾ, ਡਿਜ਼ਾਈਨਰ ਲੁੱਕ ਦਾ ਦੁਪੱਟਾ। ਮਾਰਕੀਟ ਦੇ ਅੱਗੇ ਮੈਂ ਕੰਪੇਅਰ ਤੁਸੀਂ ਕੀਤਾ ਹੋਏਗਾ ਤਾਂ ਦੋ ਦੋ ਹਜ਼ਾਰ ਬਾਈ ਬਾਈ ਸੌ ਤੋਂ ਘੱਟ ਇਹ ਸੂਟ ਨਹੀਂ ਮਿਲਦੇ ਹੋਣੇ ਕਿਸੇ ਵੀ ਸਟੋਰ ਤੇ। ਮਿਲਣੇ ਵੀ ਚੰਗੇ ਸਟੋਰਾਂ ਤੇ ਹੋਣਗੇ, ਮਾੜੇ ਸਟੋਰਾਂ ਤੇ ਨਹੀਂ ਮਿਲ ਸਕਦਾ ਇਹੋ ਜਿਹਾ ਸੂਟ, ਕਿਉਂਕਿ ਪ੍ਰੋਪਰ ਸ਼ਹਿਰੀ ਟੇਸਟ ਆ ਗਿਆ ਜੀ ਇਹ ਵਾਲਾ। ਤੁਹਾਨੂੰ ਪੈਣਾ ਇੱਕ ਹਜ਼ਾਰ ਪਚਾਨਵੇਂ, ਕਲਰ ਬੜੇ ਸੋਹਣੇ ਦੇ ਨਾਲ। ਸੋ ਵੀਡੀਓ ਅੱਛੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਅਗਰ ਕਿਸੇ ਨੇ ਸਸਤਾ ਕੱਪੜਾ, ਮਹਿੰਗਾ ਕੱਪੜਾ ਸਸਤੇ ਰੇਟਾਂ ਤੇ ਲੈਣਾ ਹੁੰਦਾ ਵਾ ਜੀ। ਸੋ ਤੁਸੀਂ ਵੀ ਆਓ ਸੋਨੂੰ ਸਿਲਕ ਸਟੋਰ ਜਗਰਾਉਂ। ਸੋ ਬਹੁਤ ਹੀ ਪਿਆਰਾ ਆਰਟੀਕਲ ਤੁਹਾਡੇ ਲਈ ਲਾਂਚ ਕੀਤਾ ਵਾ। ਕੱਪੜਾ ਆਏਗਾ ਟਸਰ ਸਿਲਕ, ਟਸਰ ਸਿਲਕ ਦਾ ਕੱਪੜਾ ਰਹਿਣ ਵਾਲਾ, ਪ੍ਰੋਪਰ ਬਹੁਤ ਹੀ ਪਿਆਰਾ ਬੁਟੀਕ ਸਟਾਈਲ ਟੇਸਟ ਆ, ਗਰਲਿਸ਼ ਪੀਸ ਆ ਵਾਲਾ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ, ਕਟਵਰਕ ਦੇ ਨਾਲ ਦੁਪੱਟਾ, ਬਹੁਤ ਹੀ ਪਿਆਰਾ ਡਿਜੀਟਲ ਲੁੱਕ ਦਾ ਦੁਪੱਟਾ। ਦੁਪੱਟੇ ਤੇ ਵਰਕ ਚੈੱਕ ਕਰੋ ਕਿੱਡਾ ਨਾਈਸ ਹੋਇਆ ਹੋਇਆ ਵਾ, ਠੀਕ ਹੈ ਜੀ। ਪ੍ਰੋਪਰ ਦੁਪੱਟਾ ਆਏਗਾ ਡਿਜੀਟਲ ਲੁੱਕ ਦੇ ਨਾਲ, ਬਹੁਤ ਹੀ ਪਿਆਰਾ। ਰੇਟ ਰਹਿਣਾ ਇਹਦਾ ਛੇ ਸੌ ਪਚਾਨਵੇਂ ਰੁਪਏ, ਓਨਲੀ ਛੇ ਸੌ ਤੇ ਪਚਾਨਵੇਂ ਰੁਪਏ ਦਾ ਸੂਟ। ਜਿੰਨੇ ਮਰਜ਼ੀ ਸੂਟ ਲੈ ਲਓ, ਗਰਲਿਸ਼ ਪੀਸ ਹੈ ਵਾਲਾ। ਸੋ ਬਹੁਤ ਹੀ ਪਿਆਰਾ ਸੋਹਣਾ ਜਿਹਾ ਆਰਟੀਕਲ, ਓਨਲੀ ਛੇ ਸੌ ਪਚਾਨਵੇਂ। ਸੋ ਵੀਡੀਓ ਅੱਛੀ ਲੱਗ ਰਹੀ ਤਾਂ ਲਾਈਕ ਐਂਡ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਫੋਲੋ ਰੋਜ਼ ਨਵੇਂ ਆਰਟੀਕਲ, ਰੋਜ਼ ਨਵੇਂ ਡਿਜ਼ਾਈਨ ਦੇਖਣ ਲਈ। ਸੋ ਤੁਸੀਂ ਵੀ ਇੱਕ ਵਾਰੀ ਆਓ, ਹੋਲਸੇਲ ਰੇਟ ਦਾ ਕੱਪੜਾ ਲੈਣਾ ਚਾਹੁੰਦੇ ਹੋ, ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਸੋ ਜਿਹੜਾ ਨੈਕਸਟ ਆਰਟੀਕਲ ਤੁਸੀਂ ਦੇਖ ਰਹੇ ਹੋ, ਇਹ ਆਏਗੀ ਮੋਡਾਲ ਮਸਲੀਨ। ਮੋਡਾਲ ਮੈਂ ਬਾਰ-ਬਾਰ ਕਿਉਂ ਲਫ਼ਜ਼ ਯੂਜ਼ ਕਰਦਾ ਵਾਂ? ਕਿਉਂਕਿ ਇਹ ਪਿਓਰ ਓਰੀਜਨਲ ਵਾਲੀ ਮੋਡਾਲ ਮਸਲੀਨ ਆ ਜੀ, ਬਹੁਤ ਹੀ ਸੌਫਟ ਕੱਪੜਾ, proper Karachi work, thread work ਦਾ ਕੰਮ, ਪਾਕਿਸਤਾਨੀ ਟੇਸਟ ਰਹਿਣ ਵਾਲਾ ਵਾ। ਲੰਬਾਈ ਪੰਤਾਲੀ, ਛਿਆਲੀ, ਸੰਤਾਲੀ ਮੈਕਸਿਮਮ ਜਿੰਨੀ ਮਰਜ਼ੀ ਤੁਸੀਂ ਇਹਦੀ ਰੱਖ ਸਕਦੇ ਹੋ। ਸੋ ਬਹੁਤ ਹੀ ਪਿਆਰਾ ਦੇਖੋ, ਇਹਦੇ ਵਰਕ ਬਹੁਤ ਹੀ ਸੋਹਣਾ ਕੀਤਾ ਹੈ ਵਾ, ਪ੍ਰੋਪਰ ਥ੍ਰੈਡ ਵਰਕ ਦਾ ਕੰਮ ਆਏਗਾ। ਦੁਪੱਟਾ ਆਏਗਾ ਪ੍ਰੋਪਰ ਔਰਗੈਂਜ਼ਾ, ਦੇਖੋ ਕਿੱਡਾ ਪਿਆਰਾ ਵਰਕ, ਔਰਗੈਂਜ਼ਾ ਦਾ ਦੁਪੱਟਾ ਬਹੁਤ ਹੀ ਖੂਬਸੂਰਤ ਸਟਾਈਲਿਸ਼ ਦੇ ਵਰਕ ਦੇ ਨਾਲ। ਇਹ ਤੁਹਾਨੂੰ ਪੈਣਾ ਵਾ ਜੀ ਨੌ ਸੌ ਪਚਾਨਵੇਂ ਰੁਪਏ ਦਾ, ਨੌ ਸੌ ਪਚਾਨਵੇਂ ਰੁਪਏ ਦਾ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ ਸੋਹਣੇ colour, bright colour, girlish taste, ਨੌ ਸੌ ਪਚਾਨਵੇਂ। ਵੀਡੀਓ ਅੱਛੀ ਲੱਗ ਰਹੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਪੇਜ ਨੂੰ ਫੋਲੋ ਕਰ ਲਓ ਤਾਂ ਜੋ ਤੁਸੀਂ ਰੋਜ਼ ਸਾਡੇ ਨਵੇਂ ਨਵੇਂ ਡਿਜ਼ਾਈਨ ਰੋਜ਼ ਨਵੇਂ ਨਵੇਂ ਰੇਟਾਂ ਦੇ ਨਾਲ ਦੇਖ ਸਕੋ। ਸੋ ਹੋਲਸੇਲ ਰੇਟਾਂ ਦਾ ਕੱਪੜਾ ਲੈਣਾ ਚਾਹੁੰਦੇ ਹੋ, ਆਓ Sonu silk store Jagraon. Next article ਬਹੁਤ ਹੀ ਪਿਆਰਾ ਕੱਪੜਾ ਰਹਿਣ ਵਾਲਾ, ਸ਼ਿਮਰ ਸ਼ਿਮਰ ਸਿਲਕ ਆਏਗੀ, ਬਨਾਰਸੀ ਬੇਸ ਹੋਏਗਾ, ਚੈੱਕ ਕਰ ਲਓ। ਸ਼ਿਮਰ ਸਿਲਕ ਆਏਗੀ, ਪ੍ਰੋਪਰ ਚੈੱਕ ਕਰ ਲਓ। ਬਹੁਤ ਹੀ ਪਿਆਰਾ ਡਿਜੀਟਲ ਲੁੱਕ ਦਾ ਸੂਟ ਬਣਿਆ ਹੋਇਆ ਵਾ, ਪ੍ਰੋਪਰ ਚੈੱਕ ਕਰੋ। ਬਨਾਰਸੀ, ਪ੍ਰੋਪਰ ਬਨਾਰਸੀ ਚੈੱਕ ਕਰੋ, ਸਾਰਾ ਬਨਾਰਸੀ ਵਰਕ ਹੋਇਆ ਹੋਇਆ। ਸ਼ਿਮਰ ਸਿਲਕ ਆਏਗੀ, ਤਿੰਨ ਮੀਟਰ ਨਾਲ ਆਏਗੀ ਟੈਬੀ ਸਿਲਕ ਦੀ ਬਾਟਮ, ਠੀਕ ਹੈ ਜੀ। ਤਿੰਨ ਮੀਟਰ ਆਏਗੀ ਟੈਬੀ ਸਿਲਕ ਦੀ ਬਾਟਮ। ਦੁਪੱਟਾ ਚੈੱਕ ਕਰੋ ਪ੍ਰੋਪਰ ਬਨਾਰਸੀ ਦਾ, ਬਨਾਰਸੀ ਸਿਲਕ ਦਾ ਹੀ ਦੁਪੱਟਾ ਆਏਗਾ ਪ੍ਰੋਪਰ ਢਾਈ ਮੀਟਰ ਜੀ। ਕਲਰ ਇਹਦੇ ਬੜੇ ਸੋਹਣੇ ਸੋਹਣੇ ਹੋਣਗੇ। ਪੈਣਾ ਤੁਹਾਨੂੰ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦਾ, ਓਨਲੀ ਗਿਆਰਾਂ ਸੌ ਪਚਾਨਵੇਂ। ਸੋ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਰੰਗਾਂ ਦੇ ਨਾਲ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ। ਸੋ ਅਗਰ ਵੀਡੀਓ ਤੁਹਾਨੂੰ ਅੱਛੀ ਲੱਗਦੀ ਨਾ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਹੈਗਾ ਹੋਲਸੇਲ ਕੱਪੜਿਆਂ ਦਾ ਸਟੋਰ। ਸੋ ਚੈੱਕ ਕਰੋ ਕਿੱਡੇ ਪਿਆਰੇ ਸੋਹਣੇ ਸੋਹਣੇ ਰੰਗਾਂ ਦੇ ਨਾਲ ਪੰਦਰਾਂ ਤੋਂ ਸੋਲਾਂ ਕਲਰ ਅਸੀਂ ਇਹ ਤਿਆਰ ਕਰਾਏ ਨੇ। ਸੂਟ ਜਿੰਨੇ ਮਰਜ਼ੀ ਲੈ ਲਓ। ਇਹ ਤੁਹਾਨੂੰ ਪੈਣਾ ਗਿਆਰਾਂ ਸੌ ਤੇ ਪਚਾਨਵੇਂ ਰੁਪਏ। Shimmer silk, proper viscose original shimmer silk ਆ ਜੀ। ਨਾਲ ਦੁਪੱਟਾ ਆਏਗਾ ਪਿਓਰ ਬਨਾਰਸੀ ਦਾ ਔਰ ਨਾਲ ਆਏਗੀ ਤਿੰਨ ਮੀਟਰ ਟੈਬੀ ਸਿਲਕ ਦੀ ਬਾਟਮ, ਓਨਲੀ ਗਿਆਰਾਂ ਸੌ ਪਚਾਨਵੇਂ। ਸੋ ਪੇਜ ਨੂੰ ਫੋਲੋ ਕਰ ਲਓ ਔਰ ਰੋਜ਼ ਨਵੇਂ ਆਰਟੀਕਲ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ। ਵੀਡੀਓ ਅੱਛੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਜਿਹੜਾ ਨੈਕਸਟ ਆਰਟੀਕਲ ਤੁਸੀਂ ਫਰੇਮ 'ਚ ਚੈੱਕ ਕਰ ਰਹੇ ਹੋ, ਕੱਪੜਾ ਬਹੁਤ ਹੀ ਪਿਆਰਾ ਵਾ, ਯਾਨੀ ਇੰਨਾ ਹਿੱਟ ਚੱਲ ਰਿਹਾ ਨਾ ਕੱਪੜਾ ਇਹ ਵਾਲਾ। ਇਹ ਕੱਪੜਾ ਹੈਗਾ ਟੈਬੀ ਟੈਬੀ ਮਸਲੀਨ, ਬਹੁਤ ਹੀ ਪਿਆਰਾ ਕੱਪੜਾ, ਪਾਰਟੀ ਵੇਅਰ ਕੱਪੜਾ ਵਾ ਇਹ ਵਾਲਾ ਜੀ। ਔਰ ਨੈਕ ਲਾਈਨ ਚੈੱਕ ਕਰੋ ਕਿੱਡੀ ਪਿਆਰੀ ਜੀ। ਨੈਕ ਲਾਈਨ ਚੈੱਕ ਕਰੋ ਪ੍ਰੋਪਰ ਹੈਂਡ ਵਰਕ ਦੀ ਜੀ। ਸਾਰਾ ਹੈਂਡ ਵਰਕ ਦਾ ਕੱਪੜਾ ਆਏਗਾ ਜੀ, ਪ੍ਰੋਪਰ ਟੈਬੀ ਮਸਲੀਨ, ਲਾਈਨਿੰਗ ਲਾਈਨਿੰਗ ਵਾਲਾ ਬੇਸ ਆਏਗਾ, ਲਾਈਨਿੰਗ ਲੱਗੇਗੀ ਸੂਟ ਨੂੰ। ਕਲਰ ਚੈੱਕ ਕਰੋ, ਬਹੁਤ ਹੀ ਪਿਆਰੇ। ਟੋਟਲ ਹੈਂਡਮੇਡ ਪੀਸ ਆ, ਪ੍ਰੋਪਰ ਹੈਂਡਮੇਡ ਜੀ, ਸਾਰਾ ਹੱਥ ਨਾਲ ਬਣਿਆ ਹੋਇਆ ਪੀਸ ਆ। ਚੈੱਕ ਕਰੋ, ਨੈਕ ਲਾਈਨ ਬਹੁਤ ਹੀ ਪਿਆਰੀ। ਬਾਟਮ ਆਏਗੀ ਤਿੰਨ ਮੀਟਰ ਟੈਬੀ ਸਿਲਕ ਦੀ ਔਰ ਨਾਲ ਬਾਟਮ ਤੇ ਵਰਕ ਵੀ ਆਏਗਾ। ਦੁਪੱਟਾ ਇਸ ਵਾਰ ਲਾਤਾ ਪਿਓਰ ਚਨੌਨ ਦਾ, ਫੁੱਲ ਪਿਓਰ ਚਨੌਨ ਦਾ ਦੁਪੱਟਾ ਹੈਗਾ, ਬਹੁਤ ਹੀ ਪਿਆਰੀ ਲੈਸਸ ਦੇ ਵਰਕ ਦੇ ਨਾਲ। ਹੁਣ ਇਹਦੇ ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਆ ਜੀ। ਸਾਰੇ ਵੀ ਨੈਕ ਆਉਣਗੇ ਜੀ, ਬਹੁਤ ਹੀ ਪਿਆਰਾ ਪ੍ਰੋਪਰ ਹੈਂਡ ਦਾ ਹੀ ਕੰਮ ਹੋਇਆ ਹੋਇਆ ਵਾ ਜੀ। ਰੇਟ ਇਹਦਾ ਪੈਣਾ ਤੁਹਾਨੂੰ ਅਠਾਰਾਂ ਸੌ ਤੇ ਪਚਾਨਵੇਂ ਰੁਪਏ, ਅਠਾਰਾਂ ਸੌ ਪਚਾਨਵੇਂ ਰੁਪਏ ਦਾ, ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਨਾਲ, ਪ੍ਰੋਪਰ ਸੋਹਣੇ ਸੋਹਣੇ ਰੰਗਾਂ ਦੇ ਨਾਲ ਅਠਾਰਾਂ ਸੌ ਪਚਾਨਵੇਂ ਰੁਪਏ। ਸੋ ਟੈਬੀ ਮਸਲੀਨ, ਤਿੰਨ ਮੀਟਰ ਟੈਬੀ ਸਿਲਕ ਦੀ ਬਾਟਮ, ਪਿਓਰ ਚਨੌਨ ਦੇ ਦੁਪੱਟੇ ਦੇ ਨਾਲ, ਸੋਹਣੇ ਸੋਹਣੇ ਰੰਗਾਂ ਦੇ ਨਾਲ ਅਠਾਰਾਂ ਸੌ ਪਚਾਨਵੇਂ। ਸੋ ਸਾਡੀ ਵੀਡੀਓ ਅੱਛੀ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਦੇ ਨਾਲ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਸੋ ਤੁਸੀਂ ਵੀ ਆਓ ਜੇ ਥੋਕ ਰੇਟਾਂ ਦਾ ਕੱਪੜਾ ਲੈਣਾ ਚਾਹੁੰਦੇ ਹੋ, ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਸੋ ਜਿਹੜਾ ਨੈਕਸਟ ਆਰਟੀਕਲ ਦੇਖ ਰਹੇ ਹੋ ਨਾ, ਇਹ ਮੀਡੀਅਮ ਏਜ ਲਈ ਬਹੁਤ ਹੀ ਪਿਆਰਾ ਆਰਟੀਕਲ ਹੈ। ਮੀਡੀਅਮ ਏਜ ਮੈਂ ਤਾਂ ਕਿਹਾ ਵਾ, ਜਿਨ੍ਹਾਂ ਦੀ ਏਜ ਮੰਨ ਕੇ ਚੱਲੋ ਪੰਤਾਲੀ, ਪੰਜਾਹ ਜਾਂ ਪਚਵੰਜਾ ਜਾਂ ਸੱਠ ਦੇ ਨੀਅਰ ਅਬਾਊਟ ਆ, ਉਹਨਾਂ ਵਾਸਤੇ ਪੀਸ ਬਹੁਤ ਹੀ ਪਿਆਰਾ ਤਿਆਰ ਕਰਾਇਆ ਮੈਂ। ਸਭ ਤੋਂ ਵੱਡੀ ਗੱਲ, ਇਹਦੇ ਉੱਤੇ ਵਰਕ ਚੈੱਕ ਕਰੋ ਭਾਜੀ, ਨੀਚੇ ਕਰਕੇ ਦਿਖਾਓ, ਜ਼ੂਮ ਦਿਖਾਓ ਸਾਰਾ ਇਹਦਾ। ਦੇਖੋ ਕਿੱਡਾ ਪਿਆਰਾ ਪਰਲ ਵਰਕ ਦਾ ਕੰਮ, ਹਲਕਾ ਜਿਹਾ ਕੱਟ ਦਾਣੇ ਦਾ ਕੰਮ, ਬਹੁਤ ਹੀ ਸੋਹਣਾ ਵਰਕ। ਦੇਖੋ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਵਾ। ਜਿਨ੍ਹਾਂ ਦੀ ਉਮਰ ਥੋੜੀ ਜਿਹੀ ਵੱਧ ਆ, ਉਹਨਾਂ ਲਈ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਯੂਨੀਕ ਜਿਹਾ ਇਹ ਕਲਰ ਆ ਔਰ ਯੂਨੀਕ ਜਿਹੇ ਦੇ ਰੰਗ ਆਏ ਆ। ਦੁਪੱਟਾ ਦਵਾਂਗੇ ਪਿਓਰ ਔਰਗੈਂਜ਼ਾ ਦਾ, ਬਹੁਤ ਹੀ ਪਿਆਰਾ ਲਾਈਟ weight thread work ਦਾ ਕੰਮ ਹੋਇਆ, ਬਹੁਤ ਹੀ ਸੋਹਣਾ। ਰੇਟ ਰਹੇਗਾ ਸਿਰਫ ਇਹਦਾ ਇੱਕ ਹਜ਼ਾਰ ਪਚਾਨਵੇਂ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਗ੍ਰੇ ਕਲਰ, ਠੀਕ ਹੈ ਜੀ। ਨੈਕਸਟ ਆਏਗਾ ਜ਼ਹਿਰ ਮੋਰਾ ਕਲਰ, ਬਹੁਤ ਹੀ ਸੋਹਣਾ ਮਿੱਠਾ ਜਿਹਾ ਕਲਰ। ਇੱਕ ਆਏਗਾ ਬਹੁਤ ਹੀ ਪਿਆਰਾ ਇਹ ਵਾਲਾ ਲਵੈਂਡਰ ਕਲਰ ਲਾਈਟ ਦੇ ਵਿੱਚ, ਠੀਕ ਹੈ ਜੀ। ਮੇਰੇ ਕੋਲ ਖੁੱਲਿਆ ਬਿਲਕੁਲ ਲਾਈਟ ਬੇਬੀ ਪਿੰਕ ਜੋ ਤੋਂ ਥੋੜਾ ਜਿਹਾ ਹਲਕਾ ਜਿਹਾ ਸ਼ੇਡ ਜਿਹਾ ਵਾਲਾ ਚੈੱਕ ਕਰੋ, ਓਨਲੀ ਇੱਕ ਹਜ਼ਾਰ ਪਚਾਨਵੇਂ। ਸੋ ਵੀਡੀਓ ਅੱਛੀ ਲੱਗ ਰਹੀ ਹੈ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਰੋਜ਼ ਨਵੇਂ ਆਰਟੀਕਲ, ਰੋਜ਼ ਨਵੇਂ ਡਿਜ਼ਾਈਨ ਔਰ ਰੋਜ਼ ਨਵੇਂ ਨਵੇਂ ਆਰਟੀਕਲ ਪਰ ਡੇ ਦੇਖਣ ਵਾਸਤੇ ਸਾਡਾ ਪੇਜ ਇੱਕ ਵਾਰੀ ਫੋਲੋ ਜ਼ਰੂਰ ਕਰ ਲਓ ਜੀ।
ਨੈਕਸਟ ਆਰਟੀਕਲ ਜਾਣੀ ਹੈ ਸਾਡਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਨਿੰਗ ਹੀ ਰਿਹਾ ਵਾ ਜੀ ਪੀਸ। ਜਿੰਨੀ ਵਾਰੀ ਮਾਲ ਬਣਾਉਂਦੇ ਆ, ਖੜਦਾ ਇੱਕ ਦਿਨ ਵੀ ਨਹੀਂ ਦੁਕਾਨ ਤੇ। ਇਸ ਵਾਰ ਵੀ ਅਸੀਂ ਤਿਆਰ ਕਰਾਇਆ। ਚੈੱਕ ਕਰੋ ਕਿੱਡਾ ਪਿਆਰਾ ਔਰਗੈਂਜ਼ਾ ਦਾ ਵਰਕ, ਬਹੁਤ ਹੀ ਪਿਆਰਾ, ਨਾਲ ਪੈਚ ਵਰਕ ਹੋਇਆ ਹੋਇਆ, ਨਾਲ ਥ੍ਰੈਡ ਵਰਕ ਹੋਇਆ ਹੋਇਆ। ਕੱਪੜਾ ਬਹੁਤ ਹੀ ਨਾਈਸ ਲਵਾਇਆ ਇਸ ਵਾਰ, ਨਵਾਂ ਬੇਸ ਲਵਾਇਆ ਕੱਪੜੇ ਦਾ, ਚਾਕਲੇਟ ਕੱਪੜਾ ਜੀ। ਨੈਕ ਚੈੱਕ ਕਰੋ ਕਿੱਡਾ ਪਿਆਰਾ ਹੋਇਆ ਹੋਇਆ ਵਾ ਜੀ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ, ਦੁਪੱਟੇ ਦਾ ਬੇਸ ਵੀ ਅਸੀਂ ਚੇਂਜ ਕਰਾਤਾ ਜੀ। ਦੁਪੱਟਾ ਹੈਗਾ ਪ੍ਰੋਪਰ ਕੋਟੇ ਦਾ, ਬਹੁਤ ਹੀ ਪਿਆਰਾ ਸੋਹਣਾ ਦੁਪੱਟਾ, ਕੋਟੇ ਦਾ ਦੁਪੱਟਾ ਹੈਗਾ। ਡਿਜੀਟਲ ਲੁੱਕ ਦਾ ਫਰੇਮ ਵਿੱਚ ਲੱਗਿਆ, ਸੈਂਟਰ ਚੈੱਕ ਕਰੋ। ਕਲਰ ਬੜੇ ਸੋਹਣੇ ਇੰਗਲਿਸ਼ ਕਲਰ, ਇੱਕ ਆਏਗਾ ਆਫ ਵਾਈਟ ਕਲਰ ਜੀ, ਇੱਕ ਆਏਗਾ ਪ੍ਰੋਪਰ ਗ੍ਰੇ ਕਲਰ ਜੀ, ਡਾਰਕ ਗ੍ਰੇ, ਇੱਕ ਆਏਗਾ ਬਲੈਕ ਕਲਰ, ਉਹ ਇੱਕ ਆਏਗਾ ਮਾਊਸ ਕਲਰ। ਚਾਰ ਬੜੇ ਹੀ ਪਿਆਰੇ ਖੂਬਸੂਰਤ ਰੰਗਾਂ ਦੇ ਨਾਲ ਰੇਟ ਰਹੇਗਾ ਦਾ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਵਾਸਤੇ ਜੀ। ਸੋ ਥੋਕ ਦਾ ਕੱਪੜਾ ਲੈਣਾ ਚਾਹੁੰਦੇ ਤੁਸੀਂ ਵੀ ਆਓ ਸੋਨੂ ਸਿਲਕ ਸਟੋਰ ਜਗਰਾਉਂ। ਜਿਹੜਾ ਨੈਕਸਟ ਆਰਟੀਕਲ ਚੈੱਕ ਕਰ ਲਓ, ਬਹੁਤ ਹੀ ਪਿਆਰਾ ਮਾਡਲ ਪਿਕਚਰ ਦਾ ਸੂਟ ਹੋਏਗਾ ਜੀ, ਔਰਗੈਂਜ਼ਾ ਫੈਬਰਿਕ ਹੋਏਗਾ, ਟੈਬੀ ਦੀ ਬਾਟਮ ਹੋਏਗੀ ਜੀ। ਚੈੱਕ ਕਰ ਲਓ, ਬਾਟਮ ਤੇ ਵਰਕ ਆ ਗਿਆ, ਬਾਟਮ ਆ ਗਈ, ਆ ਸ਼ਰਟ ਆ ਗਈ ਜੀ। ਹੁਣ ਇਹਦੀ ਪ੍ਰੋਪਰ ਰੈਫਰੈਂਸ ਪਿਕ ਚੈੱਕ ਕਰ ਲਓ। ਦੇਖੋ ਘੇਰੇ ਤੇ ਵਰਕ ਹੋਇਆ ਹੋਇਆ ਵਾ, ਨਾਲ ਬਾਟਮ ਤੇ ਵਰਕ ਆ ਰਿਹਾ, ਠੀਕ ਹੈ ਜੀ। ਕਲਰ ਇਹਦੇ ਵਿੱਚ ਚੈੱਕ ਕਰ ਲਓ ਕਿੱਡੇ ਪਿਆਰੇ, ਚਾਰ ਕਲਰ ਨਵੇਂ ਤਿਆਰ ਕਰਵਾਏ ਆ। ਔਰਗੈਂਜ਼ਾ ਫੈਬਰਿਕ ਹੋਏਗਾ ਜੀ, ਚੈੱਕ ਕਰ ਲਓ, ਔਰਗੈਂਜ਼ਾ ਫੈਬਰਿਕ ਹੋਏਗਾ, ਇਨਰ ਦਾ ਕੱਪੜਾ ਵੀ ਨਾਲ ਆਏਗਾ। ਧਿਆਨ ਨਾਲ ਸੁਣ ਲਓ, ਸ਼ਰਟ ਦੀ ਇਨਰ ਦਾ ਕੱਪੜਾ ਨਾਲ ਹੋਏਗਾ ਬਾਟਮ ਦੇ ਵਿੱਚ ਹੀ। ਬਹੁਤ ਹੀ, ਕਿਉਂਕਿ ਟੋਟਲ ਪੰਜ ਮੀਟਰ ਫੈਬਰਿਕ ਆਏਗਾ ਆਹ ਵਾਲਾ ਜਿਹੜਾ ਇਨਰ ਦਾ ਫੈਬਰਿਕ ਹੈ। ਤੁਸੀਂ ਇਹਦੀ ਬਾਟਮ ਵੀ ਤਿਆਰ ਕਰ ਸਕਦੇ ਹੋ, ਉਹਦੇ ਬਾਅਦ ਜਿਹੜਾ ਕੱਪੜਾ ਬਚੇਗਾ ਉਹ ਇਹਦੀ ਇਨਰ ਲੱਗ ਜਾਏਗੀ, ਯਾਨੀ ਇਹਦੀ ਲਾਈਨਿੰਗ ਲੱਗ ਜਾਏਗੀ ਸ਼ਰਟ ਥੱਲੇ, ਕਿਉਂਕਿ ਕੱਪੜਾ ਹੈਗਾ ਔਰਗੈਂਜ਼ਾ ਦਾ। ਇਹ ਤੁਹਾਨੂੰ ਪੈਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਦਾ, ਚੌਦਾਂ ਸੌ ਪਚਾਨਵੇਂ ਰੁਪਏ ਦਾ। ਬਹੁਤ ਹੀ ਪਿਆਰਾ ਆਰਟੀਕਲ ਔਰਗੈਂਜ਼ਾ ਫੈਬਰਿਕ ਉੱਤੇ ਮਾਡਲ ਪਿਕਚਰ ਚੌਦਾਂ ਸੌ ਪਚਾਨਵੇਂ। ਇਹਦੀ ਮੈਂ ਵੀਡੀਓ ਵੀ ਅਪਲੋਡ ਕਰ ਦੂੰਗਾ, ਤੁਸੀਂ ਉਹ ਵੀ ਚੈੱਕ ਕਰ ਲਿਓ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ। ਦੁਪੱਟਾ ਹੈਗਾ ਇਹਦੇ ਨਾਲ ਪ੍ਰੋਪਰ ਫੁੱਲ ਪਿਓਰ ਦਾ ਜੀ। ਸੋ ਜਿਨ੍ਹਾਂ ਨੇ ਹੋਲਸੇਲ ਰੇਟ ਦਾ ਕੱਪੜਾ ਲੈਣਾ ਸਾਡੇ ਕੋਲ ਆ ਸਕਦੇ ਨੇ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਨੈਕਸਟ ਆਰਟੀਕਲ ਬ੍ਰਾਈਡਲ ਲੁੱਕ ਦੇ ਵਿੱਚ ਕੱਪੜਾ ਰਹੇਗਾ ਪਿਓਰ ਕਰੇਬ ਡਸ਼ੀਨ ਸਿਲਕ, ਪਿਓਰ ਕਰੇਬ ਡਸ਼ੀਨ ਸਿਲਕ। ਡਸ਼ੀਨ ਮੈਂ ਜਦੋਂ ਲਫ਼ਜ਼ ਲਾਵਾਂ ਨਾ ਧਿਆਨ ਕਰ ਲਿਆ ਕਰੋ, ਇਹ ਕੱਪੜਾ ਓਰੀਜਨਲ ਡਸ਼ੀਨ ਸਿਲਕ ਹੋਏਗਾ, ਜਿਹੜਾ ਡਰਾਈ ਕਲੀਨ ਵਾਲਾ ਬੇਸ ਹੁੰਦਾ ਉਹ ਵਾਲਾ ਕੱਪੜਾ ਵਾ, ਠੀਕ ਹੈ ਜੀ। ਡਿਜ਼ਾਈਨ ਚੈੱਕ ਕਰ ਲਓ ਕਿੱਡਾ ਪਿਆਰਾ, ਸਾਰਾ ਹੈਂਡਮੇਡ ਦਾ ਕੰਮ ਹੋਇਆ ਟੋਟਲ, ਚੈੱਕ ਕਰੋ ਬਹੁਤ ਹੀ ਪਿਆਰਾ, ਪ੍ਰੋਪਰ ਹੈਵੀ ਬ੍ਰਾਈਡਲ ਲੁੱਕ ਦੇ ਦਾ ਪੀਸ ਆ ਵਾਲਾ। ਕੁਛ ਇਸ ਤਰ੍ਹਾਂ ਦਾ ਤਿਆਰ ਹੋਏਗਾ ਬਣਨ ਤੋਂ ਬਾਅਦ, ਚੈੱਕ ਕਰੋ, ਕੁਛ ਰੈਫਰੈਂਸ ਪਿਕ ਚੈੱਕ ਕਰ ਲਓ, ਪ੍ਰੋਪਰ ਇਸ ਤਰ੍ਹਾਂ ਦਾ ਤਿਆਰ ਹੋਏਗਾ ਜੀ। ਹੈਵੀ ਬ੍ਰਾਈਡਲ ਲੁੱਕ ਦੇ ਨਾਲ ਦੁਪੱਟਾ ਦੇ ਰਿਹਾ ਫੁੱਲ ਪਿਓਰ ਚਨੌਨ ਦਾ, ਢਾਈ ਮੀਟਰ ਪ੍ਰੋਪਰ ਲੰਬਾ ਚੌੜਾ ਦੁਪੱਟਾ ਆਏਗਾ, ਬਹੁਤ ਹੀ ਪਿਆਰੀ ਲੈਸਸ ਵੀ ਲੱਗੀ ਹੋਈ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਪਿਓਰ ਚਨੌਨ ਦਾ ਦੁਪੱਟਾ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ। ਇਹਦਾ ਰੇਟ ਰਹੇਗਾ ਪਿਓਰ ਡਸ਼ੀਨ ਸਿਲਕ ਦਾ ਚੌਵੀ ਸੌ ਤੇ ਪਚਾਨਵੇਂ ਰੁਪਏ, ਓਨਲੀ ਚੌਵੀ ਸੌ ਪਚਾਨਵੇਂ ਰੁਪਏ। ਕਿੱਡੇ ਸੋਹਣੇ ਰੰਗਾਂ ਦੇ ਨਾਲ। ਸੋ ਸਾਡੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ। ਔਰ ਤੁਸੀਂ ਹੋਲਸੇਲ ਰੇਟਾਂ ਦਾ ਕੱਪੜਾ ਲੈਣਾ ਚਾਹੁੰਦੇ ਹੋ ਇਕੱਠਾ ਤਾਂ ਸਾਡੇ ਕੋਲ ਆਓ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ।
ਜਿਹੜਾ ਨੈਕਸਟ ਕੱਪੜਾ ਤੁਸੀਂ ਫਰੇਮ 'ਚ ਦੇਖ ਰਹੇ ਹੋ, ਬਹੁਤ ਹੀ ਸ਼ਾਈਨਿੰਗ ਆ, ਕਿਉਂਕਿ ਇਹ ਨਵਾਂ ਕੱਪੜਾ ਲਾਂਚ ਹੋਇਆ ਵਾ। ਇਹਨੂੰ ਜਿੰਮੀ ਚੂ ਵੀ ਕਹਿੰਦੇ ਆ ਜਾਂ ਆਪਾਂ ਇਹਨੂੰ ਗਲਾਸ ਸ਼ਿਮਰ ਵੀ ਕਹਿ ਸਕਦੇ ਆ। ਸੋ ਬਹੁਤ ਹੀ ਪਿਆਰਾ article, proper party wear base ਰਹਿਣ ਵਾਲਾ ਇਹਦਾ। ਚੈੱਕ ਕਰੋ ਵਰਕ ਦੀ ਕੁਆਲਿਟੀ ਕਿੱਡੀ ਬਹੁਤ ਸੋਹਣੀ, ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਵਾ। ਦੁਪੱਟਾ ਵੀ ਨਾਲ ਆਏਗਾ ਜਿੰਮੀ ਚੂ ਦੇ, ਚੈੱਕ ਕਰੋ ਵਰਕ ਹੋਇਆ ਦੁਪੱਟੇ ਦੇ ਟੂ ਸਾਈਡ ਦੇ ਉੱਤੇ। ਇਹ ਪੈਣਾ ਤੁਹਾਨੂੰ ਪੰਦਰਾਂ ਸੌ ਤੇ ਪਚਾਨਵੇਂ ਰੁਪਏ ਦਾ। ਸਿਲਕ ਦੀ ਤਿੰਨ ਮੀਟਰ ਪ੍ਰੋਪਰ ਇਹਦੀ ਬਾਟਮ ਆਏਗੀ ਟੈਬੀ ਸਿਲਕ ਦੀ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ, ਪੰਦਰਾਂ ਸੌ ਤੇ ਪਚਾਨਵੇਂ ਰੁਪਏ ਦਾ ਜਿੰਮੀ ਚੂ ਕੱਪੜਾ ਆਏਗਾ ਜੀ। ਸੋ ਸਾਡੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਤੁਸੀਂ ਵੀ ਆਓ, ਥੋਕ ਰੇਟਾਂ ਦਾ ਕੱਪੜਾ ਲੈਣਾ ਚਾਹੁੰਦੇ, ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਨੈਕਸਟ ਆਰਟੀਕਲ ਕੱਪੜਾ ਰਹਿਣ ਵਾਲਾ ਸ਼ਿਮਰ ਸਿਲਕ। ਨੈਕਸਟ ਆਰਟੀਕਲ ਕੱਪੜਾ ਸ਼ਿਮਰ ਸਿਲਕ ਆ ਜੀ। ਪ੍ਰੋਪਰ ਚੈੱਕ ਕਰੋ ਕਿੱਡਾ ਪਿਆਰਾ ਵਰਕ, ਬਹੁਤ ਹੀ ਪਿਆਰੇ ਯੂਨੀਕ ਜਿਹੇ ਆਰਟੀਕਲ ਦੇ ਨਾਲ ਰੇਟ ਰਹਿਣ ਵਾਲਾ ਤੇਰਾਂ ਸੌ ਤੇ ਪਚਾਨਵੇਂ ਰੁਪਏ। ਕੱਪੜਾ ਆਏਗਾ ਸ਼ਿਮਰ ਸਿਲਕ, ਧਿਆਨ ਨਾਲ ਸੁਣ ਲਓ, ਕੱਪੜਾ ਸ਼ਿਮਰ ਸਿਲਕ ਆਏਗਾ, ਆਲ ਓਵਰ ਸੂਟ ਆਏਗਾ, ਦੁਪੱਟਾ ਬਹੁਤ ਹੀ ਪਿਆਰਾ ਵਰਕੇਬਲ ਦੁਪੱਟਾ ਆਏਗਾ, ਚੈੱਕ ਕਰੋ। ਟੈਬੀ ਦਾ ਦੁਪੱਟਾ ਆਏਗਾ, ਬਹੁਤ ਹੀ ਪਿਆਰਾ ਜੀ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ। ਇਹ ਤੁਹਾਨੂੰ ਪੈਣਾ ਤੇਰਾਂ ਸੌ ਪਚਾਨਵੇਂ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਰੋਜ਼ ਨਵੇਂ ਆਰਟੀਕਲ, ਰੋਜ਼ ਨਵੀਆਂ ਵੀਡੀਓ ਦੇਖਣ ਵਾਸਤੇ ਜੀ। ਤੁਸੀਂ ਵੀ ਆਓ, ਥੋਕ ਰੇਟਾਂ ਦਾ ਕੱਪੜਾ ਲੈਣਾ ਹੋਵੇ ਤਾਂ Sonu Silk Store Jagraon. Next article V neck ਦੇ ਨਾਲ ਕੱਪੜਾ ਰਹੇਗਾ ਵਿਚਿੱਤਰਾ ਸਿਲਕ। ਕੱਪੜਾ ਧਿਆਨ ਨਾਲ ਸੁਣ ਲਓ, ਕੱਪੜਾ ਰਹੇਗਾ ਵਿਚਿੱਤਰਾ ਸਿਲਕ, ਆਲ ਓਵਰ ਬੇਸ ਰਹਿਣ ਵਾਲਾ। ਸ਼ਾਈਨਿੰਗ ਦੇਖੋ ਕੱਪੜੇ 'ਚ ਕਿੰਨੀ ਹੈ ਜੀ। ਵੀ ਨੈਕ ਆ, ਬਹੁਤ ਹੀ ਪਿਆਰਾ ਹੈਂਡ ਵਰਕ ਦਾ ਵੀ ਕੰਮ ਨਾਲ ਕੀਤਾ ਹੋਇਆ ਵਾ ਜੀ। ਔਰ ਚੈੱਕ ਕਰੋ, ਦੁਪੱਟਾ ਦਵਾਂਗੇ ਨਾਲ ਪਿਓਰ ਚਨੌਨ ਦਾ, ਬਹੁਤ ਹੀ ਪਿਆਰਾ ਢਾਈ ਮੀਟਰ ਦਾ ਦੁਪੱਟਾ, ਬੂਟੀਆਂ ਪਈਆਂ ਵਾ ਔਰ ਨਾਲ ਇਹਦੇ ਆਏਗਾ ਬਾਟਮ ਤੇ ਵਰਕ, ਜਾਂ ਬਾਹਾਂ ਤੇ ਵੀ ਬਣਾ ਸਕਦੇ ਹੋ ਜਾਂ ਤੁਸੀਂ ਇਹਨੂੰ ਬਾਟਮ ਤੇ ਵੀ ਤਿਆਰ ਕਰ ਸਕਦੇ ਹੋ। ਸੋ ਕਲਰ ਚੈੱਕ ਕਰ ਲਓ ਕਿੱਡੇ ਕਿੱਡੇ ਪਿਆਰੇ। ਵਿਚਿੱਤਰਾ ਸਿਲਕ ਕੱਪੜਾ ਰਹਿਣ ਵਾਲਾ, ਰੇਟ ਪਏਗਾ ਤੁਹਾਨੂੰ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ, ਓਨਲੀ ਇੱਕ ਹਜ਼ਾਰ ਪਚਾਨਵੇਂ ਵਿਚਿੱਤਰਾ ਸਿਲਕ ਦੇ ਨਾਲ ਬੜੇ ਪਿਆਰੇ ਆਰਟੀਕਲ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ ਰੋਜ਼ ਨਵੇਂ ਆਰਟੀਕਲ, ਰੋਜ਼ ਨਵੀਆਂ ਵੀਡੀਓ ਦੇਖਣ ਵਾਸਤੇ ਜੀ। ਨੈਕਸਟ ਆਰਟੀਕਲ ਕੱਪੜਾ ਬਹੁਤ ਹੀ ਪਿਆਰਾ ਸਟੱਫ ਆ। ਉਹਦਾ ਕਾਰਨ ਪਤਾ ਕੀ? ਇਹ ਕੱਪੜਾ ਹੈਗਾ ਬਰਬਰੀ, ਇਹ ਹੈਗਾ ਬਰਬਰੀ ਸਿਲਕ ਕੱਪੜਾ ਜੀ, ਬਹੁਤ ਹੀ ਪਿਆਰਾ ਨਵਾਂ ਲਾਂਚਿੰਗ ਹੈ ਕੱਪੜੇ ਦੀ ਇਹ ਵਾਲੀ। ਬਹੁਤ ਹੀ ਪਿਆਰਾ, ਚੈੱਕ ਕਰੋ, neat and clean thread the work ਆ, ਹਲਕਾ ਜਿਹਾ ਨਾਲ ਟੱਚ ਦਿੱਤਾ ਹੋਇਆ ਉਹਨਾਂ ਨੇ ਹੈਂਡ ਵਰਕ ਦਾ। ਬਹੁਤ ਹੀ ਪਿਆਰਾ ਐਲੀਗੈਂਸ ਦੇ ਡਿਜ਼ਾਈਨਾਂ ਵਾਲੇ ਜੀ। ਵੀ ਨੈਕ ਦੇ ਨਾਲ ਚੈੱਕ ਕਰੋ, ਘੇਰਾ ਚਾਕ ਬਹੁਤ ਹੀ ਸੋਹਣੇ ਸੋਹਣੇ ਆ ਜੀ, ਬਹੁਤ ਹੀ ਪਿਆਰਾ ਐਲੀਗੈਂਸ ਦਾ ਡਿਜ਼ਾਈਨ ਬਣਿਆ ਹੋਇਆ ਵਾ ਜੀ। ਦੁਪੱਟਾ ਦਵਾਂਗੇ ਨਾਲ ਫੁੱਲ ਪਿਓਰ ਦਾ ਜੀ, ਬਹੁਤ ਹੀ ਪਿਆਰੀ ਵੇਲ ਦੇ ਨਾਲ ਥ੍ਰੈਡ ਵਰਕ ਦਾ ਪ੍ਰੋਪਰ ਦੁਪੱਟੇ ਤੇ ਕੰਮ ਹੋਇਆ ਹੋਇਆ ਵਾ ਜੀ। ਕਲਰ ਇਹਦੇ ਚੈੱਕ ਕਰ ਲਓ, ਬਹੁਤ ਹੀ ਪਿਆਰੇ। ਕੱਪੜਾ ਰਹੇਗਾ ਬਰਬਰੀ ਸਿਲਕ ਜੀ, ਕੱਪੜਾ ਰਹੇਗਾ ਬਰਬਰੀ ਸਿਲਕ ਜੀ, ਨਵਾਂ ਬੇਸ ਆ ਕੱਪੜੇ ਦਾ, ਦੁਪੱਟਾ ਆਏਗਾ ਫੁੱਲ ਪਿਓਰ ਦਾ। ਇਹ ਤੁਹਾਨੂੰ ਪੈਣਾ ਚੌਦਾਂ ਸੌ ਤੇ ਪਚਾਨਵੇਂ ਰੁਪਏ ਦਾ। ਬਹੁਤ ਹੀ ਪਿਆਰਾ ਆਰਟੀਕਲ ਚੌਦਾਂ ਸੌ ਪਚਾਨਵੇਂ। ਸੋ ਤੁਹਾਡਾ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੇ ਅੱਛੀ ਲੱਗਦੀ ਹੈ ਤਾਂ। ਕੱਪੜਾ ਹੋਲਸੇਲ ਦਾ ਲੈਣਾ ਚਾਹੁੰਦੇ, ਸਾਡੇ ਕੋਲ ਸਟੋਰ ਤੇ ਆਓ, Sonu Silk Store Jagraon.
ਨੈਕਸਟ ਆਰਟੀਕਲ ਜਿਹੜਾ ਤੁਸੀਂ ਫਰੇਮ 'ਚ ਦੇਖ ਰਹੇ ਹੋ ਨਾ, ਇਹ ਕੱਪੜਾ ਆਏਗਾ ਸ਼ਿਮਰ ਸਿਲਕ। ਸ਼ਿਮਰ ਸਿਲਕ ਦਾ ਕੱਪੜਾ ਆਏਗਾ ਪ੍ਰੋਪਰ। ਦੇਖੋ, ਬਹੁਤ ਹੀ ਪਿਆਰਾ ਯੂਨੀਕ ਜਿਹਾ, ਨਾਲ ਕੰਪਿਊਟਰ ਦਾ ਕੰਮ ਆ, ਵਿੱਚ ਗੰਢ ਤੋਪੇ ਦਾ ਕੰਮ ਆ, ਹੈਂਡ ਵਰਕ ਦਾ ਟੱਚ ਦਿੱਤਾ, ਬਹੁਤ ਹੀ ਪਿਆਰਾ, ਯਾਨੀ ਹਰ ਇੱਕ ਚੀਜ਼ ਇਹਦੇ ਵਿੱਚ ਪ੍ਰੈਜ਼ੈਂਟ ਆ। ਜਿਨ੍ਹਾਂ ਨੇ ਨਾਰਮਲ ਕਢਾਈਆਂ ਤੋਂ ਜਿਹੜੇ ਘੱਟ ਚੱਲ ਜਿਹੜੇ ਚੱਲਦੇ ਆ ਜੀ, ਬਹੁਤ ਹੀ ਪਿਆਰਾ ਆਰਟੀਕਲ, ਬੜੇ ਯੂਨੀਕ ਜਿਹੇ ਕਲਰ ਹੈ ਇਹਦੇ ਜੀ। ਔਰ ਸੈਲਫ ਆਏਗੀ ਇਹ ਵਾਲੀ ਸਾਰੀ ਸ਼ਿਮਰ ਸਿਲਕ ਦੀ। ਚੈੱਕ ਕਰੋ, ਨੈਕ ਲਾਈਨ ਦੇਖੋ ਕਿੱਡੀ ਪਿਆਰੀ ਬਣੀ ਹੋਈ ਦੀ ਜੀ, ਪ੍ਰੋਪਰ ਪਰਲ ਵਰਕ ਦਾ ਵੀ ਕੰਮ ਨੈਕ ਲਾਈਨ 'ਚ ਦਿੱਤਾ ਹੋਇਆ ਵਾ ਜੀ। ਔਰ ਚੈੱਕ ਕਰੋ, ਸਭ ਤੋਂ ਵੱਡੀ ਗੱਲ ਦੁਪੱਟਾ ਚੈੱਕ ਕਰੋ ਕਿੱਡਾ ਨਾਈਸ ਇਹਦਾ ਦੁਪੱਟਾ। ਔਰਗੈਂਜ਼ਾ ਦਾ ਬਨਾਰਸੀ ਦੁਪੱਟਾ ਆਏਗਾ ਜੀ, ਔਰਗੈਂਜ਼ਾ ਦਾ ਬਨਾਰਸੀ ਦੁਪੱਟਾ ਟੂ ਟੋਨ ਦੇ ਨਾਲ। ਦੇਖੋ, ਟੂ ਟੋਨ ਦੇ ਨਾਲ ਥ੍ਰੈਡ ਵਰਕ ਦਾ ਵੀ ਕੰਮ ਬਹੁਤ ਹੀ ਪਿਆਰਾ ਕੀਤਾ ਹੋਇਆ ਵਾ ਜੀ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ ਆ ਜੀ ਇਹਦੇ। ਇਹ ਪੈਣਾ ਤੁਹਾਨੂੰ ਇੱਕੀ ਸੌ ਤੇ ਪਚਾਨਵੇਂ ਰੁਪਏ ਦਾ, ਪਰਲ ਵਰਕ ਵੀ ਵਿੱਚ ਹੋਇਆ ਹੋਇਆ ਵਾ ਜੀ, ਇੱਕੀ ਸੌ ਪਚਾਨਵੇਂ। ਸੋ ਸਾਡੀ ਵੀਡੀਓ ਅੱਛੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ ਵੱਧ ਤੋਂ ਵੱਧ, ਔਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ ਜੇ ਸਾਡੇ ਡਿਜ਼ਾਈਨ, ਸਾਡੇ ਰੇਟ ਤੁਹਾਨੂੰ ਅੱਛੇ ਲੱਗਦੇ ਆ। ਸੋ ਤੁਸੀਂ ਹੋਲਸੇਲ ਰੇਟ ਤੇ ਕੱਪੜਾ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲ ਆ ਸਕਦੇ ਹੋ, ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਨੈਕਸਟ ਆਰਟੀਕਲ ਇਹ ਆਏਗਾ ਕੱਪੜਾ ਸ਼ਿਮਰਸ, ਸ਼ਿਮਰ ਫੈਬਰਿਕ ਹੋਏਗਾ ਸ਼ਾਈਨਿੰਗ ਵਾਲਾ, ਠੀਕ ਹੈ ਜੀ। ਵਰਕ ਚੈੱਕ ਕਰ ਲਓ ਕਿੱਡਾ ਪਿਆਰਾ, ਪ੍ਰੋਪਰ ਨਾਲ ਕੰਪਿਊਟਰ ਵਰਕ ਦੇ ਨਾਲ ਹੈਂਡ ਵਰਕ ਦਾ ਵੀ ਕੰਮ ਕੀਤਾ ਹੋਇਆ ਵਾ। ਸ਼ਿਮਰ ਸਿਲਕ ਆਏਗੀ, ਆਲ ਓਵਰ ਸੂਟ ਰਹੇਗਾ। ਦੇਖੋ ਸ਼ਾਈਨਿੰਗ ਕਿੰਨੀ ਆ ਰਹੀ ਕੱਪੜੇ ਦੇ ਵਿੱਚੋਂ। ਕੁਛ ਇਸ ਤਰ੍ਹਾਂ ਦਾ ਬਣਨ ਵਾਲਾ ਡਿਜ਼ਾਈਨ ਚੈੱਕ ਕਰੋ, ਰੈਫਰੈਂਸ ਪਿਕ ਚੈੱਕ ਕਰ ਲਓ, ਇਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਹੋਏਗਾ। ਇਹਦੀ ਵੀਡੀਓ ਵੀ ਮੈਂ ਅਪਲੋਡ ਕਰ ਦੂੰਗਾ ਜੀ ਬਾਅਦ ਵਿੱਚ ਮੈਂ। ਸੋ ਚੈੱਕ ਕਰ ਲਓ ਕਿੱਡੇ ਪਿਆਰੇ ਸੋਹਣੇ ਕਲਰ ਇਹਦੇ ਆਉਣਗੇ ਜੀ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ। ਇਹ ਪੈਣਾ ਸਿਰਫ ਤੁਹਾਨੂੰ ਤੇਰਾਂ ਸੌ ਪਚਾਨਵੇਂ ਰੁਪਏ ਦਾ। ਦੁਪੱਟਾ ਆਏਗਾ ਟੈਬੀ ਦਾ, ਟੈਬੀ ਦਾ ਦੁਪੱਟਾ ਆਏਗਾ, ਢਾਈ ਮੀਟਰ ਦਾ ਦੁਪੱਟਾ ਹੋਏਗਾ ਜੀ। ਸੋ ਬਹੁਤ ਹੀ ਪਿਆਰੇ ਸੋਹਣੇ ਸੋਹਣੇ ਕਲਰਾਂ ਦੇ ਨਾਲ ਤੇਰਾਂ ਸੌ ਤੇ ਪਚਾਨਵੇਂ ਰੁਪਏ। ਸਾਡੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਨਾਲ ਦੀ ਨਾਲ ਕਰ ਦਿਆ ਕਰੋ। ਸੋ ਤੁਸੀਂ ਵੀ ਆਓ ਜੇ ਹੋਲਸੇਲ ਰੇਟਾਂ ਦਾ ਕੱਪੜਾ ਲੈਣਾ ਚਾਹੁੰਦੇ ਹੋ, ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। Next article pure natural crepe silk. ਹੁਣ ਸਾਰੀ ਅਸੀਂ ਨਾ ਪ੍ਰੋਪਰ ਵਿਆਹ ਸ਼ਾਦੀਆਂ ਵਾਲੀ ਹੀ ਵੈਡਿੰਗ ਦੀ ਵੈਰਾਈਟੀ ਖੋਲ ਰਹੇ ਹਾਂ, ਠੀਕ ਹੈ ਜੀ। ਕਾਟਨ ਅਸੀਂ ਪੰਦਰਾਂ ਦਿਨ ਪਹਿਲਾਂ ਹੀ ਕਲੋਜ਼ ਕਰ ਚੁੱਕੇ ਹੋਏ ਮੈਟਰ ਅਸੀਂ ਬਿਲਕੁਲ ਹੀ ਪ੍ਰੋਪਰ। ਹੁਣ ਤਾਂ ਸਾਡੇ ਕੋਲ ਤਾਂ ਗਰਮ ਕੱਪੜਾ ਵੀ ਆ ਚੁੱਕਾ ਹੋਇਆ ਜੀ ਟੋਟਲ, ਪਰ ਅਜੀ ਅਸੀਂ ਵੀਡੀਓ ਉਹਦੀ ਨਹੀਂ ਬਣਾ ਰਹੇ ਕਿਉਂਕਿ ਪ੍ਰੋਪਰ ਮਿਲ ਕੋਲ ਅਸੀਂ ਸਟਾਕ ਇਕੱਠਾ ਚੱਕ ਰਹੇ ਹਾਂ, ਕਿਉਂਕਿ ਹੁਣ ਸਾਨੂੰ ਸਸਤਾ ਮਿਲ ਰਿਹਾ, ਅਸੀਂ ਬਾਅਦ ਚ ਅਸੀਂ ਉਹਨੂੰ ਓਪਨ ਕਰਾਂਗੇ। ਹੁਣ ਚੈੱਕ ਕਰ ਲਓ ਪਿਓਰ ਨੈਚੁਰਲ ਕਰੇਪ ਸਿਲਕ ਦਾ ਆਰਟੀਕਲ। ਕੱਪੜਾ ਕਿਹੜਾ? Pure natural crepe silk, all over suit ਰਹੇਗਾ ਪੰਜ ਮੀਟਰ, ਦੁਪੱਟਾ ਆਏਗਾ ਪਿਓਰ ਚਨੌਨ ਦਾ, ਹੈਵੀ ਬ੍ਰਾਈਡਲ ਸੂਟ ਆਏਗਾ। ਪ੍ਰੋਪਰ ਚੈੱਕ ਕਰੋ, ਸੀਕੁਐਂਸ ਦਾ ਵਰਕ ਦਾ ਕੰਮ, ਜਰਕਨਾਂ ਦਾ ਕੰਮ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਨਾਲ ਥ੍ਰੈਡ ਵਰਕ। ਚੌਦਾਂ ਸੌ ਤੇ ਪਚਾਨਵੇਂ ਦਾ ਰੇਟ ਰਹਿਣਾ ਵਾ। ਕਲਰ ਇਹਦੇ ਬੜੇ ਸੋਹਣੇ ਸੋਹਣੇ ਤਿਆਰ ਕਰਵਾਏ ਨੇ ਜੀ। ਸੋ ਜਿਨ੍ਹਾਂ ਨੇ ਕੱਪੜਾ ਲੈਣਾ ਵੇਚਣ ਲਈ ਦਾਜਵਰੀ ਜਾਂ ਜਿਨ੍ਹਾਂ ਨੇ ਵਿਆਹ ਸ਼ਾਦੀ ਘਰੇ ਧਰੇ ਹੋਏ ਨੇ, ਉਹ ਆ ਕੇ ਸਾਡੇ ਕੋਲ ਕੱਪੜਾ ਲੈ ਕੇ ਜਾ ਸਕਦੇ ਨੇ। ਸੋ ਤੁਹਾਨੂੰ ਵੀਡੀਓ ਅੱਛੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦਾ ਫਾਇਦਾ ਪਲੀਜ਼ ਸੁਣ ਲਓ, ਕਿਉਂਕਿ ਜੇ ਕੋਈ ਗਰੀਬ ਬੰਦਾ ਆਪਣਾ ਕੱਪੜਾ ਦਾਜਵਰੀ ਘੱਟ ਰੇਟਾਂ 'ਚ ਬਣਾਉਣਾ ਚਾਹੁੰਦਾ, ਉਹਦਾ ਫਾਇਦਾ ਜ਼ਰੂਰ ਹੋਊ ਸਾਡੇ ਸਟੋਰ ਤੋਂ ਆਣ ਕੇ। ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੌ 'ਚ ਅਸੀਂ ਉਹਨੂੰ ਬ੍ਰਾਈਡਲ ਸੂਟ ਦੇ ਦਾਂਗੇ। ਜੇ ਕੋਈ ਕੁੜੀ ਨੇ ਬਣਾਉਣੇ ਆ ਤਾਂ ਪੰਜ ਆਪਣੇ ਸੱਤ ਸੂਟ, ਅਗਰ ਪੰਜ ਸੂਟ ਵੀ ਕੁੜੀ ਨੇ ਬਣਾਉਣੇ ਤਾਂ ਸੱਤ ਹਜ਼ਾਰ ਪੰਝੱਤਰ ਸੌ 'ਚ ਅਸੀਂ ਉਹਦੇ ਪੂਰੇ ਬ੍ਰਾਈਡਲ ਹੈਵੀ ਸੂਟ ਬਣਾ ਦਾਂਗੇ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਤੁਸੀਂ ਵੀ ਆਓ Sonu Silk Store Jagraon.
ਸੋ ਨੈਕਸਟ ਆਰਟੀਕਲ ਬਹੁਤ ਹੀ ਸੋਹਣਾ ਤੁਹਾਨੂੰ ਫਰੇਮ 'ਚ ਨਜ਼ਰ ਆ ਰਿਹਾ ਹੋਣਾ ਵਾ ਜੀ। ਪਾਕਿਸਤਾਨੀ ਲੁੱਕ ਤੁਹਾਨੂੰ ਡਿਜ਼ਾਈਨ ਨਜ਼ਰ ਆ ਰਿਹਾ ਹੋਣਾ। ਕੱਪੜਾ ਰਹੇਗਾ ਪਿਓਰ ਵਿਸਕੋਸ। ਵਿਸਕੋਸ ਜੇ ਮੈਂ ਕਹਿੰਦਾ ਨਾ, ਇੱਥੇ ਆਣ ਕੇ ਤੁਸੀਂ ਆਪ ਫੀਲ ਕਰ ਸਕਦੇ ਹੋ ਵਿਸਕੋਸ ਕਿਹਨੂੰ ਕਹਿੰਦੇ ਆ ਜੀ, ਕਿਉਂਕਿ ਓਰੀਜਨਲ ਵਿਸਕੋਸ ਮਸਲੀਨ ਆ, ਡੁਪਲੀਕੇਟ ਨਹੀਂ। ਸੋ ਨੈਕ ਦੇਖੋ ਕਿੱਡਾ ਪਿਆਰਾ, ਪ੍ਰੋਪਰ ਥ੍ਰੈਡ ਵਰਕ ਔਰ ਨਾਲ ਹੈਂਡ ਟੱਚ, ਬਹੁਤ ਹੀ ਪਿਆਰਾ ਵਰਕ, ਯੂਨੀਕ ਜਿਹਾ ਵਰਕ ਕੀਤਾ ਹੈ। ਔਰ ਵਰਕ ਦੇਖੋ ਨੀਚੇ ਬਹੁਤ ਹੀ ਪਿਆਰਾ ਵੀ ਜਾ ਰਿਹਾ। ਦੇਖੋ ਨਾਲ ਲੈਸਾਂ ਦਾ ਵਰਕ ਵੀ ਬਹੁਤ ਪਿਆਰਾ ਹੋ ਰਿਹਾ। ਇਹਦੇ ਸਾਈਡਾਂ ਤੇ ਵਰਕ ਵੀ ਆਏਗਾ ਬਹੁਤ ਹੀ ਨਾਈਸ, ਦੋਨੋਂ ਸਾਈਡਾਂ ਤੇ ਦੇਖੋ ਕਿੱਡਾ ਪਿਆਰਾ ਵਰਕ ਆ। ਖੋਲ ਨਹੀਂ ਮੈਂ ਸਕਦਾ ਕਿਉਂਕਿ ਪੈਕਿੰਗ ਕੀਤੇ ਪੀਸ ਆ। ਸੋ ਦੁਪੱਟਾ ਚੈੱਕ ਕਰੋ, ਡਿਜ਼ਾਈਨਰ ਦੁਪੱਟਾ। ਦੁਪੱਟਾ ਤਾਂ ਬਾ ਕਮਾਲ ਦੁਪੱਟਾ ਵਾ ਜੀ, ਪਾਕਿਸਤਾਨੀ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਹੈਗਾ, ਪ੍ਰੋਪਰ ਸੀਕੁਐਂਸ ਵਰਕ, ਪਾਕਿਸਤਾਨੀ ਝਾਲਰ ਬਹੁਤ ਪਿਆਰੀ ਵਰਕ ਦੇ ਨਾਲ ਲੱਗੀ ਹੋਈ, ਠੀਕ ਹੈ ਜੀ, ਚੈੱਕ ਕਰੋ। ਰੇਟ ਤੁਹਾਨੂੰ ਪੈਣਾ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ, ਓਨਲੀ ਗਿਆਰਾਂ ਪਚਾਨਵੇਂ। ਨੀਚੇ ਬਹੁਤ ਹੀ ਪਿਆਰਾ ਪਾਕਿਸਤਾਨੀ ਔਰਗੈਂਜ਼ਾ ਵਰਕ ਦਾ ਪੈਚ ਲੱਗਿਆ, ਬਹੁਤ ਹੀ ਸੋਹਣਾ ਪੀਸ ਆ। ਪੰਤਾਲੀ, ਛਿਆਲੀ, ਸੰਤਾਲੀ ਲੰਬਾਈ ਤੁਸੀਂ ਇਹਦੀ ਰੱਖ ਸਕਦੇ ਹੋ ਮੈਕਸਿਮਮ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ ਕਲਰਾਂ ਦੇ ਨਾਲ, ਇਹ ਗਿਆਰਾਂ ਸੌ ਪਚਾਨਵੇਂ। ਸੋ ਵੀਡੀਓ ਤੁਹਾਨੂੰ ਅੱਛੀ ਲੱਗ ਰਹੀ ਹੈ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਫੋਲੋ ਜੇ ਕਰ ਵੀ ਲਿਆ ਵਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਨੇ ਕੱਪੜਾ ਲੈਣਾ ਹੋਵੇ। ਮਹਿੰਗਾ ਕੱਪੜਾ ਸਾਡੇ ਕੋਲ ਘੱਟ ਰੇਟਾਂ ਤੇ ਮਿਲਦਾ, ਕਿਉਂਕਿ ਅਸੀਂ ਪ੍ਰੋਪਰ ਹੋਲਸੇਲ ਰੇਟਾਂ ਤੇ ਕੱਪੜਾ ਦਿੰਨੇ ਆ। ਸੋ ਤੁਸੀਂ ਵੀ ਆਓ Sonu Silk Store Jagraon. So next ਇੱਕ ਹੋਰ ਬ੍ਰਾਈਡਲ। ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਵੀਰ ਇੰਨੇ ਇੰਨੇ ਸੋਹਣੇ ਸੋਹਣੇ ਸੂਟ ਚੌਦਾਂ, ਪੰਦਰਾਂ ਸੌ, ਸੋਲਾਂ ਸੌ ਚ ਕਿਵੇਂ ਤਿਆਰ ਕਰ ਦਿੰਨੇ ਆ। ਰੀਜ਼ਨ ਸਭ ਤੋਂ ਵੱਡਾ ਪਤਾ ਕੀ ਹੁੰਦਾ ਜੀ? ਅਸੀਂ ਕੱਪੜਾ ਛੇ ਮਹੀਨੇ ਪਹਿਲਾਂ ਹੀ ਤਿਆਰ ਕਰਨ ਲੱਗ ਜਾਂਦੇ ਆ। ਮੰਨ ਕੇ ਚੱਲੋ ਇਹ ਅਸੀਂ ਜਦੋਂ ਗਰਮੀਆਂ ਸ਼ੁਰੂ ਹੋਈਆਂ ਸੀ, ਅਸੀਂ ਉਦੋਂ ਹੀ ਕਾਰੀਗਰ ਨੂੰ ਸਾਰਾ ਕੱਪੜਾ ਲੈਤਾ ਸੀ, ਸਾਰੇ ਡਿਜ਼ਾਈਨ ਉਹਨੂੰ ਇੰਸਟਾਗ੍ਰਾਮ ਤੋਂ ਅਸੀਂ ਚੱਕ ਕੇ ਅਸੀਂ ਜੋ ਸਾਨੂੰ ਸੋਹਣਾ ਲੱਗਦਾ ਅਸੀਂ ਬਣਾਉਣੇ ਸ਼ੁਰੂ ਕਰਤੇ ਸੀ। ਅੱਜ ਕੱਪੜਾ ਕਿਉਂ ਜਲਦੀ ਜਲਦੀ ਆ ਰਿਹਾ? ਕਿਉਂਕਿ ਹੁਣ ਨਰਾਤੇ ਸ਼ੁਰੂ ਹੋਣ ਵਾਲੇ ਆ। ਸੋ ਲੋਕੀ ਸਾਡੇ ਕੋਲ ਪਹਿਲਾਂ ਹੀ ਕੱਪੜਾ ਬਹੁਤ ਐਡਵਾਂਸ 'ਚ ਲਈ ਜਾਂਦੇ ਆ। ਤੋ ਅਸੀਂ ਵੀ ਪੂਰੀ ਰੇਲ ਬਣਾਈ ਹੋਈ ਕੱਪੜਿਆਂ ਦੀ ਜੀ, ਨਵੇਂ ਤੋਂ ਨਵਾਂ ਡਿਜ਼ਾਈਨ ਰੋਜ਼, ਨਵੇਂ ਤੋਂ ਨਵਾਂ ਡਿਜ਼ਾਈਨ ਰੋਜ਼ ਲਾਂਚ ਕਰ ਰਹੇ ਹਾਂ। ਤੋ ਕੱਪੜਾ ਸਿਰਫ ਸਾਡੇ ਕੋਲ ਮਿਲਦਾ ਸਿਰਫ ਦਾਜਵਰੀ, ਵਿਆਹ ਸ਼ਾਦੀ ਦਾਜਵਰੀ ਜਾਂ ਜਿਨ੍ਹਾਂ ਨੇ ਦੇਣ ਲੈਣ ਕਰਨਾ ਉਹਨਾਂ ਨੂੰ। ਵੇਚਣ ਵਾਲਾ ਸਾਡੇ ਕੋਲ ਗਾਹਕ ਤਾਂ ਸਾਡੇ ਕੋਲ ਦੂਰੋਂ ਦੂਰੋਂ ਆ ਹੀ ਰਿਹਾ ਵਾ। ਸੋ ਜਿਨ੍ਹਾਂ ਨੇ ਫਾਇਦਾ ਕਰਾਉਣਾ, ਇੱਕ ਵਾਰੀ ਸਾਡੇ ਸਟੋਰ ਤੇ ਜ਼ਰੂਰ ਆਓ। ਸੋ ਚੈੱਕ ਕਰੋ ਪਿਓਰ ਨੈਚੁਰਲ ਕਰੇਪ ਸਿਲਕ ਦਾ bridal suit, pure natural crepe ਦਾ ਬ੍ਰਾਈਡਲ ਸੂਟ। weight ਇਹਦਾ ਘੱਟ ਤੋਂ ਘੱਟ ਡੇਢ ਤੋਂ ਦੋ ਕਿਲੋ ਹੋਏਗਾ। ਧਿਆਨ ਨਾਲ ਸੁਣ ਲਓ, ਡੇਢ ਤੋਂ ਦੋ ਕਿਲੋ ਵਿਦ ਦੁਪੱਟਾ। ਦੁਪੱਟਾ ਆਏਗਾ ਪਿਓਰ ਚਨੌਨ ਦਾ ਹੈਵੀ ਬਾਰਡਰ ਦੇ ਨਾਲ ਜੀ, ਹੈਵੀ ਬਾਰਡਰ ਦੇ ਨਾਲ ਦੁਪੱਟਾ ਪਿਓਰ ਚਨੌਨ ਦਾ। ਕਲਰ ਬੜੇ ਪਿਆਰੇ ਪਿਆਰੇ ਆਉਣਗੇ। ਇਹ ਪੈਣਾ ਤੁਹਾਨੂੰ ਸਿਰਫ ਅਠਾਰਾਂ ਸੌ ਤੇ ਪਚਾਨਵੇਂ ਰੁਪਏ ਦਾ, ਓਨਲੀ ਅਠਾਰਾਂ ਸੌ ਪਚਾਨਵੇਂ। ਹੁਣ ਇਹਦੀ ਕਾਪੀ ਬਣ ਕੇ ਆ ਜਾਵੇ, ਉਹ ਤੁਹਾਨੂੰ ਪਤਾ ਲੱਗ ਜੂਗਾ ਜੀ। ਕਾਪੀਆਂ ਵੀ ਜਦੇ ਬਣ ਜਾਂਦੀਆਂ, ਪਰ ਇਹ ਵੀ ਧਿਆਨ ਰੱਖੋ ਕਾਪੀ ਸਾਡੀ ਵੀਡੀਓ ਪਾਉਣ ਤੋਂ ਬਾਅਦ ਬਣਦੀ ਹੈ, ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਕਾਪੀ ਜਦੋਂ ਬਣੂਗੀ, ਸਾਡੀ ਵੀਡੀਓ ਪਾਉਣ ਤੋਂ ਬਾਅਦ ਕਾਪੀ ਤਿਆਰ ਹੁੰਦੀ ਆ। ਸੋ ਬਹੁਤ ਹੀ ਅੱਛੇ ਆਰਟੀਕਲ। ਸੋ ਰੋਜ਼ ਵਧੀਆ ਵਧੀਆ ਡਿਜ਼ਾਈਨ ਦੇਖਣਾ ਚਾਹੁੰਦੇ, ਸਾਡਾ ਪੇਜ ਫੋਲੋ ਕਰ ਲਓ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜਿੰਨੇ ਕੱਪੜਾ ਸਸਤਾ ਲੈਣਾ ਵਾ। ਸੋ ਤੁਸੀਂ ਵੀ ਆਓ ਹੋਲਸੇਲ ਕੱਪੜਿਆਂ ਦਾ ਸਟੋਰ Sonu Silk Store Jagraon ਵਾਲਿਆਂ ਦੇ ਜੀ।
ਸੋ ਜਿਹੜਾ ਨੈਕਸਟ ਆਰਟੀਕਲ ਦੇਖ ਦੇਖ ਰਹੇ ਹੋ ਨਾ ਤੁਸੀਂ, ਬਹੁਤ ਹੀ ਬਿਊਟੀਫੁਲ ਵਰਕ ਆ। ਜੇ ਆਪਾਂ ਇਹਨੂੰ ਇੰਗਲਿਸ਼ 'ਚ ਕਹੀਏ ਤਾਂ ਸ਼ਹਿਰੀ ਟੇਸਟ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਉਹਦਾ ਰੀਜ਼ਨ ਪਤਾ ਕਿ ਦੁਪੱਟਾ ਬਹੁਤ ਨਾਈਸ ਹੈ ਤਾਂ ਚੈੱਕ ਕਰੋ, ਦੁਪੱਟਾ ਡਿਜੀਟਲ ਪ੍ਰਿੰਟ ਆ ਗਿਆ, ਵਿੱਚ ਬਹੁਤ ਹੀ ਪਿਆਰਾ ਜ਼ਰੀ ਵਰਕ ਦਾ ਵੀ ਵਰਕ ਤੁਹਾਨੂੰ ਦਿਖ ਰਿਹਾ ਵਾ। ਦੁਪੱਟੇ ਤੇ ਲੈਸ ਬਹੁਤ ਪਿਆਰੀ ਲੱਗੀ, ਚੈੱਕ ਕਰੋ, ਫੂੰਦਿਆਂ ਵਾਲੀ ਲੈਸ ਕਹਿੰਦੇ ਪਰ ਹੈ ਥ੍ਰੈਡ ਵਰਕ ਦੀ, ਠੀਕ ਹੈ ਜੀ। ਤੋ ਗਲੇ ਦਾ ਵੀ ਵਰਕ ਚੈੱਕ ਕਰੋ ਕਿੱਡਾ ਪਿਆਰਾ, ਠੀਕ ਹੈ ਜੀ, ਬਹੁਤ ਹੀ ਪਿਆਰਾ ਗਲੇ ਦਾ ਵਰਕ ਹੋਇਆ ਹੋਇਆ ਵਾ। ਰੇਟ ਤੁਸੀਂ ਸੋਚਦੇ ਹੀ ਰਹਿ ਜਾਣਾ। ਸੂਟ ਸਿਰਫ ਚੌਵੀ ਆਇਆ, ਪਹਿਲਾਂ ਧਿਆਨ ਨਾਲ ਸੁਣ ਲਓ, ਸਿਰਫ ਚੌਵੀ। ਵੀਡੀਓ ਮੈਂ ਪਾਤੀ ਤਾਂ ਸਮਝ ਲਓ ਚੱਲੋ ਵੀ ਮੰਨ ਕੇ ਚੱਲੋ ਪੰਦਰਾਂ ਜਾਂ ਵੀਹ ਮਿੰਟ ਚ ਸਟਾਕ ਖਤਮ ਹੋਏਗਾ ਹੀ ਹੋਏਗਾ ਜੀ, ਮੈਂ ਤੁਹਾਨੂੰ ਗਾਰੰਟੀ ਦਿੰਨਾ। ਕਲਰ ਚੈੱਕ ਕਰ ਲਓ, ਹੁਣ ਰੇਟ ਸੁਣ ਲਓ, ਪੰਜ ਸੌ ਤੇ ਪਚਾਨਵੇਂ। ਕੱਪੜਾ ਆਏਗਾ ਪ੍ਰੋਪਰ ਮਸਲੀਨ ਕਾਟਨ ਦਾ, ਠੀਕ ਹੈ ਜੀ, ਸੀਕੁਐਂਸ ਵਰਕ ਦਾ ਕੰਮ ਔਰ ਨੀਚੇ ਦੇਖੋ ਪਾਕਿਸਤਾਨੀ ਲੈਸ ਬੜੀ ਪਿਆਰੀ ਲੱਗੀ, ਠੀਕ ਹੈ ਜੀ। ਲੈਂਥ ਤੁਸੀਂ ਮੈਕਸਿਮਮ ਮੈਂ ਤੁਹਾਨੂੰ ਦੱਸ ਰਿਹਾ, ਸੁਣ ਲਓ ਧਿਆਨ ਨਾਲ, ਪੰਤਾਲੀ ਤਿਆਰ ਕਰ ਸਕਦੇ ਹੋ, ਪੰਤਾਲੀ ਤੋਂ ਛਿਆਲੀ ਇੰਚ ਤੱਕ ਤਿਆਰ ਕਰ ਸਕਦੇ ਹੋ। ਦੁਪੱਟਾ ਨਾਈਸ ਪ੍ਰੋਪਰ, ਸਾਰਿਆਂ ਦੇ ਦੁਪੱਟੇ ਬਹੁਤ ਨਾਈਸ ਆ ਜੀ। ਪੈਣਾ ਸਿਰਫ ਤੁਹਾਨੂੰ ਪੰਜ ਸੌ ਪਚਾਨਵੇਂ ਰੁਪਏ ਦਾ। ਸੋ ਵੀਡੀਓ ਅੱਛੀ ਲੱਗੀ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ ਰੋਜ਼ ਨਵੇਂ ਆਰਟੀਕਲ ਨਵੇਂ ਡਿਜ਼ਾਈਨ ਦੇਖਣ ਲਈ। ਸੋ ਇੱਕ ਹੋਰ ਬਹੁਤ ਹੀ ਪਿਆਰਾ ਹੈਵੀ ਬ੍ਰਾਈਡਲ ਸੂਟ, ਵਿਆਹ ਸ਼ਾਦੀਆਂ ਵਾਸਤੇ ਬਹੁਤ ਹੀ ਪਿਆਰਾ ਹੈਵੀ ਬ੍ਰਾਈਡਲ। ਕਾਫੀ ਭਾਰੇ ਸੂਟ ਹੁੰਦੇ ਨੇ, ਇਹਨਾਂ ਦਾ ਵਜ਼ਨ ਘੱਟ ਤੋਂ ਘੱਟ ਮੰਨ ਕੇ ਚੱਲੋ ਡੇਢ ਡੇਢ ਦੋ ਦੋ ਕਿਲੋ ਦੇ ਨੀਅਰ ਅਬਾਊਟ ਹੁੰਦਾ ਵਾ। ਤੇ ਕੱਪੜਾ ਆਏਗਾ ਪਿਓਰ ਨੈਚੁਰਲ ਕਰੇਪ ਸਿਲਕ। ਕੱਪੜਾ ਧਿਆਨ ਨਾਲ ਸੁਣ ਲਓ, pure natural crepe silk, all over ਪੰਜ ਮੀਟਰ ਇਕੱਠਾ ਸੂਟ ਹੋਏਗਾ, ਬ੍ਰਾਈਡਲ ਸੈਕਸ਼ਨ ਆ ਪੂਰਾ ਇਹ। ਸੋ ਦੁਪੱਟਾ ਵੀ ਚੈੱਕ ਕਰ ਲਓ ਕਿੱਡਾ ਪਿਆਰਾ ਹੈਵੀ ਬ੍ਰਾਈਡਲ ਦੁਪੱਟਾ ਆਏਗਾ, ਚੈੱਕ ਕਰੋ, ਹੈਵੀ ਬ੍ਰਾਈਡਲ ਦੁਪੱਟਾ ਪਿਓਰ ਚਨੌਨ ਦਾ, ਠੀਕ ਹੈ ਜੀ, ਪਿਓਰ ਚਨੌਨ ਦਾ ਦੁਪੱਟਾ ਆਏਗਾ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ। ਰੇਟ ਇਹਦਾ ਰਹੇਗਾ ਸਿਰਫ ਸੋਲਾਂ ਸੌ ਪਚਾਨਵੇਂ। ਕਿੰਨਾ ਜੀ? ਸੋਲਾਂ ਸੌ ਪਚਾਨਵੇਂ। ਰੇਟ ਘੱਟ ਹੋਣ ਦਾ ਕਾਰਨ ਕਿਉਂਕਿ ਸਾਡੇ ਕੋਲ ਮਿਲਦਾ ਹੋਲਸੇਲ ਰੇਟਾਂ ਤੇ ਕੱਪੜਾ। ਕੱਪੜਾ ਮਿਲੇਗਾ ਸਿਰਫ ਜਿਨ੍ਹਾਂ ਨੇ ਵਿਆਹ ਸ਼ਾਦੀ ਦਾਜਵਾਰੀ ਦੇਣ ਲੈਣ ਕਰਨਾ ਉਹਨਾਂ ਨੂੰ, ਜਾਂ ਜਿਹੜੇ ਮੇਰੇ ਵੀਰ ਭੈਣ ਭਰਾ ਵੇਚਣ ਵਾਲੇ ਆਉਂਦੇ ਨੇ ਉਹਨਾਂ ਨੂੰ। So heavy bridal suit pure natural crepe silk ਤੇ ਸੋਲਾਂ ਸੌ ਤੇ ਪਚਾਨਵੇਂ ਰੁਪਏ ਦਾ। ਸੋ ਵੀਡੀਓ ਅੱਛੀ ਲੱਗ ਰਹੀ ਹੈ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਗਾਂਹ ਕਿਸੇ ਹੋਰ ਦਾ ਭਲਾ ਹੋ ਸਕੇ। ਸੋ ਤੁਸੀਂ ਵੀ ਲੈਣਾ ਚਾਹੁੰਦੇ ਹੋ ਹੋਲਸੇਲ ਦਾ ਕੱਪੜਾ ਤਾਂ ਤੁਸੀਂ ਪਹੁੰਚੋ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਸੋ ਜਿਹੜਾ ਨੈਕਸਟ ਆਰਟੀਕਲ ਇਹ ਵੀ ਆਏਗਾ ਪ੍ਰੋਪਰ ਸ਼ਹਿਰੀ ਟੇਸਟ, ਠੀਕ ਹੈ ਜੀ। ਰੀਜ਼ਨ ਪਤਾ ਕਿਉਂ? ਇਹ ਮਿੱਠੇ ਮਿੱਠੇ ਕਲਰ ਹੁੰਦੇ ਆ, ਕੱਪੜਾ ਹੁੰਦਾ ਵਿਸਕੋਸ ਮਸਲੀਨ। ਵਿਸਕੋਸ ਲਫ਼ਜ਼ ਮੇਰਾ ਲਾਉਣ ਦਾ ਮਤਲਬ ਇਹ ਹੁੰਦਾ ਵਧੀਆ ਵਾਲੀ ਮਸਲੀਨ ਆ ਜਿਹੜੀ ਮਾਰਕੀਟ ਦੇ ਵਿੱਚ ਇੱਕੀ ਬਾਈ ਸੌ ਤੋਂ ਘੱਟ ਆਰਟੀਕਲ ਇਹ ਨਹੀਂ ਮਿਲਦੇ, ਪਰ ਸਾਡਾ ਹੈਗਾ ਹੋਲਸੇਲ ਕੱਪੜਿਆਂ ਦਾ। ਸੋ ਸਾਡੇ ਕੋਲ ਤੁਹਾਨੂੰ ਮਿਲਣਾ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦਾ। Girlish neck style proper check ਕਰੋ, ਡਾਇਮੰਡ ਵਰਕ ਹੋਇਆ ਬਹੁਤ ਹੀ ਪਿਆਰਾ, ਪਰਲ ਵਰਕ ਦਾ ਕੰਮ ਔਰ ਬਹੁਤ ਹੀ ਪਿਆਰਾ ਪਾਕਿਸਤਾਨੀ ਕਰੋਸ਼ੀਆ ਦਾ ਕੰਮ ਹੋਇਆ ਹੋਇਆ। ਨੌ ਸੌ ਪਚਾਨਵੇਂ ਰੁਪਏ ਪ੍ਰੋਪਰ ਸੂਟ 'ਚ ਸੀਕੁਐਂਸ ਵਰਕ ਦਾ ਕੰਮ। ਸਭ ਤੋਂ ਵੱਡੀ ਗੱਲ ਦੁਪੱਟਾ ਪ੍ਰੋਪਰ ਡਿਜ਼ਾਈਨਰ ਲੁੱਕ ਦੇ ਨਾਲ ਆ, ਸਾਰਾ ਸੀਕੁਐਂਸ ਵਰਕ ਦੇ ਫੁੱਲ ਬਣੇ ਹੋਏ ਆ ਇਹਦੀ ਕਾਫੀ। ਦੁਪੱਟੇ ਨੇ ਲੈਸ ਦੇਖੋ ਕਿੱਡੀ ਪਿਆਰੀ ਲੱਗੀ, ਫੂੰਦਿਆਂ ਵਾਲੀ ਲੈਸ ਬਹੁਤ ਹੀ ਪਿਆਰੀ, ਸੌਫਟ ਨੈਟ ਦਾ ਦੁਪੱਟਾ ਆਏਗਾ, ਕਲਰ ਬੜੇ ਸੋਹਣੇ ਆਉਣਗੇ। ਰੇਟ ਰਹੇਗਾ ਨੌ ਸੌ ਪਚਾਨਵੇਂ ਰੁਪਏ, ਨੌ ਸੌ ਪਚਾਨਵੇਂ ਰੁਪਏ। ਸੋ ਵੀਡੀਓ ਅੱਛੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਦਾ ਭਲਾ ਹੋ ਸਕੇ, ਜਿੰਨੇ ਕੱਪੜਾ ਮਹਿੰਗਾ ਸਾਡੇ ਕੋਲ ਸਸਤੇ ਰੇਟਾਂ ਤੇ ਲੈਣਾ ਹੋ ਸਕੇ ਤਾਂ। ਸੋ ਤੁਸੀਂ ਵੀ ਆਓ ਇੱਕ ਵਾਰੀ ਹੋਲਸੇਲ ਰੇਟਾਂ ਤੇ ਕੱਪੜਾ ਲੈਣ ਵਾਸਤੇ ਸੋਨੂ ਸਿਲਕ ਸਟੋਰ ਜਗਰਾਉਂ।
ਸੋ ਨੈਕਸਟ ਆਰਟੀਕਲ, ਇਹ ਕੱਪੜਾ ਰਹਿਣ ਵਾਲਾ ਇਸ ਵਾਰ ਟੈਬੀ ਲਾਈਨ, ਠੀਕ ਹੈ ਜੀ, ਟੈਬੀ ਲਾਈਨ ਕੱਪੜਾ ਰਹੇਗਾ। ਚੈੱਕ ਕਰ ਲਓ, ਕੱਪੜਾ ਆਏਗਾ ਪ੍ਰੋਪਰ ਟੈਬੀ ਲਾਈਨ, ਠੀਕ ਹੈ ਜੀ। ਇਹਨੂੰ ਮਸਲੀਨ ਵੀ ਕਹਿੰਦੇ, ਬਹੁਤ ਹੀ ਪਿਆਰਾ ਯਾਨੀ ਵਿਸਕੋਸ ਟਾਈਪ ਕੱਪੜਾ, ਬਟ ਟੈਬੀ ਲਾਈਨ ਮਸਲੀਨ, ਠੀਕ ਹੈ ਜੀ। ਵਰਕ ਚੈੱਕ ਕਰੋ ਕਿੱਡਾ ਪਿਆਰਾ ਥ੍ਰੈਡ ਵਰਕ ਦਾ ਪ੍ਰੋਪਰ ਕੰਮ ਹੋਇਆ, ਸਾਰਾ proper thread work the neat and clean work ਹੋਇਆ, ਨਾਲ ਥੋੜਾ ਜਿਹਾ ਹੈਂਡ ਵਰਕ ਦਾ ਟੱਚ ਵੀ ਦਿੱਤਾ ਹੋਇਆ ਜੀ। ਸੋ ਦੁਪੱਟਾ ਚੈੱਕ ਕਰੋ, ਪਿਓਰ ਚਨੌਨ ਦਾ ਦੁਪੱਟਾ ਹੈਗਾ ਹੈਵੀ ਬਾਰਡਰ ਦੇ ਨਾਲ, ਧਾਗੇ ਦਾ ਹੀ ਬਾਰਡਰ ਬਣਿਆ, ਬਹੁਤ ਹੀ ਪਿਆਰਾ, ਕੋਈ ਇੱਥੇ ਵਰਕ ਨਹੀਂ ਕੀਤਾ, ਓਨਲੀ ਥ੍ਰੈਡ ਵਰਕ ਦਾ ਵਰਕ। ਇਹ ਪੈਣਾ ਸਿਰਫ ਤੁਹਾਨੂੰ ਚੌਦਾਂ ਸੌ ਤੇ ਪਚਾਨਵੇਂ ਰੁਪਏ ਦਾ, ਪੂਰਾ ਹੈਵੀ ਸੈਕਸ਼ਨ ਚੌਦਾਂ ਸੌ ਪਚਾਨਵੇਂ। ਕਲਰ ਬਹੁਤ ਹੀ ਸੋਹਣੇ ਆਉਣਗੇ। ਸੋ ਕੱਪੜਾ ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ, ਦਾਜਵਰੀ, ਵਿਆਹ ਸ਼ਾਦੀ, ਦੇਣ ਲੈਣ ਵਾਸਤੇ, ਉਹ ਜਿੱਦਣ ਮਰਜ਼ੀ ਗਾਹਕ ਆ ਸਕਦਾ ਵਾ ਜੀ, ਉਹਨਾਂ ਨੂੰ ਖੁੱਲਾ ਸੱਦਾ ਵਾ ਜੀ। ਪਰ ਜਿਨ੍ਹਾਂ ਨੇ ਇੱਕ ਜਾਂ ਦੋ ਆਰਟੀਕਲ ਸਪੈਸ਼ਲ ਸਾਡੇ ਸਟੋਰ ਤੇ ਲੈਣ ਆਉਣਾ ਵਾ ਜੀ, ਛੋਟੀ ਜੀ ਰਿਕੁਐਸਟ ਹੀ ਮੰਨ ਲਓ, ਸਕਰੀਨਸ਼ਾਟ ਤੁਹਾਨੂੰ ਲਿਆਉਣੇ ਹੀ ਪੈਣੇ ਆ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਦਿਆ, ਫੋਲੋ ਕਰ ਲਓ। ਔਰ ਵੀਡੀਓ ਨੂੰ ਸ਼ੇਅਰ ਕਰਨ ਦਾ ਫਿਰ ਕੀ ਫਾਇਦਾ ਹੋਏਗਾ? ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋਏਗਾ ਜਿਨ੍ਹਾਂ ਨੇ ਨਾਰਮਲ ਕੱਪੜਾ ਲੈਣਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਨੈਕਸਟ ਆਰਟੀਕਲ ਬਹੁਤ ਹੀ ਪਿਆਰਾ, ਬਹੁਤ ਹੀ ਕੂਲ ਜਿਹਾ ਵਰਕ ਤੁਹਾਨੂੰ ਨਜ਼ਰ ਆ ਰਿਹਾ, ਬਿਲਕੁਲ ਠੰਡਾ ਵਰਕ ਇਹਨੂੰ ਆਪਾਂ ਕਹਿੰਦੇ ਆ। ਜਿਹੜੇ ਲੋਕੀ ਜ਼ਿਆਦਾ ਭੜਕੀਲਾ ਵਰਕ ਨਹੀਂ ਯੂਜ਼ ਕਰਦੇ, ਉਹਨਾਂ ਲਈ ਇਹ ਸਪੈਸ਼ਲ ਆਰਟੀਕਲ ਤਿਆਰ ਕਰਾਇਆ ਸੀ। ਸੋ ਪ੍ਰੋਪਰ ਚੈੱਕ ਕਰੋ, ਜ਼ੂਮ ਕਰਕੇ ਮੈਂ ਮੁੰਡੇ ਨੂੰ ਕਹੂੰਗਾ ਨੇੜੇ ਆਣ ਕੇ ਪ੍ਰੋਪਰ ਤੁਹਾਨੂੰ ਦਿਖਾਇਆ ਜਾਵੇ ਪੀਸ। ਵਰਕ ਪ੍ਰੋਪਰ ਚੈੱਕ ਕਰੋ ਕਿੱਡਾ ਪਿਆਰਾ, ਪਿਓਰ ਨੈਚੁਰਲ ਕਰੇਪ ਦਾ ਆਰਟੀਕਲ ਰਹੇਗਾ ਜੀ, ਪਿਓਰ ਨੈਚੁਰਲ ਕਰੇਪ ਸਿਲਕ। ਧਿਆਨ ਨਾਲ ਸੁਣ ਲਓ, ਪਿਓਰ ਨੈਚੁਰਲ ਕਰੇਪ ਸਿਲਕ ਦਾ ਆਰਟੀਕਲ ਹੋਏਗਾ। ਪ੍ਰੋਪਰ ਬਹੁਤ ਹੀ ਪਿਆਰਾ ਵਰਕ ਆਇਆ ਇੱਥੇ। ਦੁਪੱਟਾ ਆਏਗਾ ਪਿਓਰ ਚਨੌਨ ਦਾ, ਬਹੁਤ ਹੀ ਪਿਆਰੇ ਵਰਕ ਦੇ ਨਾਲ, ਫੋਰ ਸਾਈਡ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਢਾਈ ਮੀਟਰ ਦਾ ਖੁੱਲਾ ਚੌੜਾ ਦੁਪੱਟਾ, ਆਲ ਓਵਰ ਸੂਟ ਰਹਿਣ ਵਾਲਾ। ਕਲਰ ਬੜੇ ਪਿਆਰੇ ਪਿਆਰੇ ਕੂਲ ਜਿਹੇ ਕਲਰ ਆਉਣਗੇ ਜੀ, ਬੜੇ ਪਿਆਰੇ ਪਿਆਰੇ ਮਿੱਠੇ ਜਿਹੇ ਕਲਰਾਂ ਦਾ ਨਾਲ। ਰੇਟ ਇਹਦਾ ਰਹੇਗਾ ਜੀ ਚੌਦਾਂ ਸੌ ਤੇ ਪਚਾਨਵੇਂ ਰੁਪਏ, ਚੌਦਾਂ ਸੌ ਪਚਾਨਵੇਂ। ਰੇਟ ਘੱਟ ਹੋਣ ਦਾ ਕਾਰਨ ਕਿਉਂਕਿ ਅਸੀਂ ਵੇਚਦੇ ਹਾਂ ਸਿਰਫ ਹੋਲਸੇਲ ਰੇਟਾਂ ਤੇ ਕੱਪੜਾ, ਵੇਚਣ ਵਾਲਿਆਂ ਨੂੰ, ਦੇਣ ਲੈਣ ਵਾਲਿਆਂ ਨੂੰ, ਵਿਆਹ ਸ਼ਾਦੀ ਦਾਜਵਾਰੀ ਉਹਨਾਂ ਵਾਸਤੇ। ਸਿੰਗਲ ਸਿੰਗਲ ਵਾਲੇ ਅਸੀਂ ਅਟੈਂਡ ਨਹੀਂ ਕਰਦੇ ਕਿਉਂਕਿ ਸਾਡਾ ਰਿਟੇਲ ਕਾਊਂਟਰ ਨਹੀਂ, ਸਾਡਾ ਪ੍ਰੋਪਰ ਹੋਲਸੇਲ ਦਾ ਕਾਊਂਟਰ ਆ। ਸੋ ਵੀਡੀਓ ਤੁਹਾਨੂੰ ਅੱਛੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਅਗਰ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਸਸਤਾ ਲੈਣਾ, ਉਹ ਗਾਹਕ ਦਾ ਫਾਇਦਾ ਹੋ ਸਕਦਾ ਵਾ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ ਰੋਜ਼ ਨਵੇਂ ਆਰਟੀਕਲ, ਨਵੇਂ ਡਿਜ਼ਾਈਨ ਔਰ ਨਵੇਂ ਰੇਟ ਰੋਜ਼ ਦੇਖਣ ਵਾਸਤੇ ਜੀ। ਸੋ ਨੈਕਸਟ ਆਰਟੀਕਲ ਬਹੁਤ ਹੀ ਪਿਆਰਾ ਤੁਹਾਨੂੰ ਫਰੇਮ 'ਚ ਨਜ਼ਰ ਆ ਰਿਹਾ ਹੋਣਾ, ਪ੍ਰੋਪਰ ਗਰਲਿਸ਼ ਪੀਸ ਹੈ ਵਾਲਾ, ਧਿਆਨ ਨਾਲ ਸੁਣ ਲਓ, ਪ੍ਰੋਪਰ ਗਰਲਿਸ਼, ਬਹੁਤ ਹੀ ਪਿਆਰਾ ਨੈਕ, ਕਿੱਡਾ ਪਿਆਰਾ ਸੋਹਣਾ ਜਿਹਾ ਯੂਨੀਕ ਜਿਹਾ ਨੈਕ ਬਣਿਆ ਔਰ ਪਾਕਿਸਤਾਨੀ ਪ੍ਰੋਪਰ ਟੇਸਟ ਨਜ਼ਰ ਆ ਰਿਹਾ ਇਹਦੇ ਵਿੱਚੋਂ। ਔਰ ਲੌਂਗ ਪੀਸ ਬਣੇਗਾ, ਪੰਤਾਲੀ ਤੋਂ ਛਿਆਲੀ ਇੰਚ ਤੱਕ ਇਹਦੀ ਲੈਂਥ ਤੁਸੀਂ ਤਿਆਰ ਕਰ ਸਕਦੇ ਹੋ। ਦੁਪੱਟਾ ਪ੍ਰੋਪਰ ਡਿਜ਼ਾਈਨਰ ਲੁੱਕ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਏਗਾ, ਪ੍ਰੋਪਰ ਬਹੁਤ ਹੀ ਪਿਆਰਾ ਡਿਜ਼ਾਈਨਰ ਲੁੱਕ, ਪਾਕਿਸਤਾਨੀ ਮਲਟੀ ਲੈਸ, ਬੜੀ ਪਿਆਰੀ ਜਰੀ ਦੀ ਲੈਸ ਲੱਗੀ। ਕਲਰ ਚੈੱਕ ਕਰ ਲਓ ਕਿੱਡੇ ਸੋਹਣੇ ਕਲਰ। ਰੇਟ ਰਹੇਗਾ ਤਾਂ ਸਿਰਫ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ, ਓਨਲੀ ਇੱਕ ਹਜ਼ਾਰ ਪਚਾਨਵੇਂ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਰੋਜ਼ ਨਵੇਂ ਆਰਟੀਕਲ, ਰੋਜ਼ ਨਵੀਆਂ ਵੀਡੀਓ ਔਰ ਰੋਜ਼ ਨਵੇਂ ਨਵੇਂ ਰੇਟਾਂ ਬਾਰੇ ਜਾਣਕਾਰੀ ਰੱਖਣ ਵਾਸਤੇ ਸਾਡਾ ਪੇਜ ਜ਼ਰੂਰ ਫੋਲੋ ਕਰ ਲਓ। ਤੁਸੀਂ ਵੀ ਆਓ Sonu Silk Store Jagraon.
ਸੋ ਨੈਕਸਟ ਆਰਟੀਕਲ ਤੁਸੀਂ ਜਿਹੜਾ ਫਰੇਮ 'ਚ ਚੈੱਕ ਕਰ ਰਹੇ ਹੋ ਨਾ, ਤੁਹਾਨੂੰ ਪੂਰਾ ਬ੍ਰਾਈਡਲ ਲੁੱਕ ਨਜ਼ਰ ਆਉਂਦਾ ਹੋਣਾ। ਹੈ ਵੀ ਬ੍ਰਾਈਡਲ ਹੈ, ਨਜ਼ਰ ਵੀ ਬ੍ਰਾਈਡਲ ਆ ਰਿਹਾ। ਤੇ ਮੈਂ ਤੁਹਾਨੂੰ ਇਹਦੀ weight ਦੀ ਗੱਲ ਕਰਾਂ ਤਾਂ ਘੱਟ ਤੋਂ ਘੱਟ ਇਹਦਾ weight near about ਡੇਢ ਤੋਂ ਦੋ ਕਿਲੋ ਦੇ ਨੀਅਰ ਅਬਾਊਟ ਹੁੰਦਾ ਵਾ। ਤੇ ਕੱਪੜਾ ਕਿਹੜਾ ਆਏਗਾ? Pure natural crepe silk, pure natural crepe silk. Rate ਕਿੰਨਾ? ਚੌਦਾਂ ਸੌ ਪਚਾਨਵੇਂ। ਦੁਪੱਟਾ ਆਏਗਾ ਪ੍ਰੋਪਰ ਹੈਵੀ ਬ੍ਰਾਈਡਲ ਲੁੱਕ ਦੇ ਨਾਲ, ਚਨੌਨ ਦਾ ਦੁਪੱਟਾ ਆਏਗਾ ਢਾਈ ਮੀਟਰ, ਆਲ ਓਵਰ ਸੂਟ ਰਹਿਣ ਵਾਲਾ, ਚੌਦਾਂ ਸੌ ਪਚਾਨਵੇਂ ਰੁਪਏ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਸੋਹਣੇ ਸੋਹਣੇ ਕਲਰਾਂ ਦੇ ਨਾਲ, ਚੌਦਾਂ ਸੌ ਪਚਾਨਵੇਂ। ਸੋ ਜੇ ਵੀਡੀਓ ਤੁਹਾਨੂੰ ਅੱਛੀ ਲੱਗਦੀ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦੇ ਨਾਲ ਦੇਖੋ ਕਿਸੇ ਗਰੀਬ ਦਾ ਵੀ ਫਾਇਦਾ ਹੋ ਸਕਦਾ ਉਹਦੇ ਵਿੱਚ, ਅਗਰ ਉਹਨੇ ਸਸਤੇ ਸੂਟ ਲੈਣੇ ਆ, ਮਹਿੰਗੇ ਸੂਟ ਸਾਡੇ ਕੋਲ ਸਸਤੇ ਮਿਲਦੇ, ਉਹਦਾ ਫਾਇਦਾ ਜ਼ਰੂਰ ਹੋ ਸਕਦਾ ਵਾ। ਸੋ ਤੁਸੀਂ ਵੀ ਆਓ ਅਗਰ ਹੋਲਸੇਲ ਤੇ ਕੱਪੜਾ ਲੈਣਾ ਚਾਹੁੰਦੇ ਹੋ, ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਸੋ ਨੈਕਸਟ ਆਰਟੀਕਲ ਪ੍ਰੋਪਰ ਇਹ ਵੀ ਆਏਗਾ ਪ੍ਰੋਪਰ ਗਰਲਿਸ਼ ਔਰ ਸ਼ੈਰੀ ਟੇਸਟ, ਮੜਾਲ ਮਸਲੀਨ ਕੱਪੜਾ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੁੰਦਾ ਮੜਾਲ ਮਸਲੀਨ। ਚੈੱਕ ਕਰੋ ਨੈਕ ਲਾਈਨ, ਬਹੁਤ ਹੀ ਪਿਆਰੀ ਥ੍ਰੈਡ ਵਰਕ ਔਰ ਪੂਰਾ ਮੜਿਆ ਹੋਇਆ ਕੰਮ, ਨੀਟ ਐਂਡ ਕਲੀਨ ਵਰਕ ਤੁਹਾਨੂੰ ਫਰੇਮ 'ਚ ਨਜ਼ਰ ਆ ਰਿਹਾ ਹੋਣਾ ਵਾ ਜੀ। ਸਭ ਤੋਂ ਵੱਡੀ ਗੱਲ ਇਹਦੇ ਨਾਲ ਨੀਚੇ ਕਾਰਨਰ ਤੇ ਬੜਾ ਪਿਆਰਾ ਦੇਖੋ ਵਰਕ ਹੋਇਆ ਹੈ, ਬਹੁਤ ਹੀ ਪਿਆਰਾ ਵਰਕ ਕਾਰਨਰ ਤੇ ਵੀ ਤੁਹਾਨੂੰ ਨਜ਼ਰ ਆ ਰਿਹਾ, ਬਹੁਤ ਹੀ ਪਿਆਰਾ ਗਰਲਿਸ਼ ਪੀਸ ਆਏਗਾ। ਪ੍ਰੋਪਰ ਟਾਪਟਾ ਦੀ ਬਾਟਮ ਆਏਗੀ, ਬਿਨਾਂ ਲਾਈਨਿੰਗ ਵਾਲਾ ਕੱਪੜਾ ਹੋਏਗਾ ਜੀ। ਦੁਪੱਟਾ ਚੈੱਕ ਕਰੋ ਕਿੱਡਾ ਨਾਈਸ ਡਿਜ਼ਾਈਨਰ ਪਾਕਿਸਤਾਨੀ ਲੁੱਕ ਦਾ ਔਰਗੈਂਜ਼ਾ ਦੁਪੱਟਾ, ਚੈੱਕ ਕਰੋ ਕਿੱਡਾ ਪਿਆਰਾ ਵਰਕ, ਕਿੱਡਾ ਸੋਹਣਾ ਨਾਈਸ ਜਿਹਾ ਵਰਕ ਕੀਤਾ ਦੁਪੱਟੇ ਉੱਤੇ, ਔਰਗੈਂਜ਼ਾ ਦਾ ਦੁਪੱਟਾ ਆਏਗਾ। ਰੇਟ ਰਹੇਗਾ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਖੂਬਸੂਰਤ ਕਲਰਾਂ ਦੇ ਨਾਲ, ਗਿਆਰਾਂ ਸੌ ਪਚਾਨਵੇਂ, ਮੜਾਲ ਮਸਲੀਨ ਦਾ ਬੇਸ ਰਹਿਣ ਵਾਲਾ ਵਾ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ। ਰੋਜ਼ ਨਵੇਂ ਆਰਟੀਕਲ, ਰੋਜ਼ ਨਵੇਂ ਡਿਜ਼ਾਈਨ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਤੁਸੀਂ।